ਤੇ ਸਾਰੇਗਾਮਾ ਜਿੱਤਣਾ, ਕਿਉਂਕਿ ਚੰਡੀਗੜ੍ਹ 'ਚ I was the first female to win that award at the national level.
ਜੀ ਜੀ
ਇਹੋ ਜਿਹੇ ਦਿੱਗਜ ਬੇਗਮ ਪਰਵੀਨ ਸੁਲਤਾਨਾ ਜੀ, ਉਸਤਾਦ ਸ਼ਾਜ਼ਤ ਹੁਸੈਨ ਖਾਂ, ਅਹਿਮਦ ਹੁਸੈਨ ਸਾਹਿਬ, ਅਨਿਲ ਬਿਸਵਾਸ ਜੀ, ਓ ਪੀ ਨਈਅਰ ਸਾਹਿਬ, ਇਹਨਾਂ ਦੇ ਸਾਹਮਣੇ ਗਾਣਾ ਹੀ ਸਾਡੇ ਲਈ ਬਹੁਤ ਵੱਡੀ ਗੱਲ ਸੀ। ਟੀ ਵੀ ਸਾਰੇਗਾਮਾ ਦੇ ਵਿਨਰ ਦਾ ਖਿਤਾਬ ਮਿਲਿਆ, ਕਿਉਂਕਿ ਹੁਣ ਜਿਹੜਾ ਸਾਰੇਗਾਮਾ, that is totally different.
ਜੀ
ਸਾਡੇ ਵਾਰੀ ਸੀਗਾ ਇਹ VOTING system ਨਹੀਂ ਸੀਗਾ। ਕਲੀ ਹੁਣ ਜਿਵੇਂ ਆਪਾਂ ਗੱਲ ਕਰਦੇ ਹਾਂ ਜੈਂਡਰ ਇਕੁਐਲਿਟੀ, ਜੈਂਡਰ ਐਮਪਾਵਰਮੈਂਟ, ਬਹੁਤ ਨਾਅਰੇਬਾਜ਼ੀ ਹੁੰਦੀ ਇਸ ਚੀਜ਼ ਦੀ, ਹੈ ਨਾ?
ਹਾਂਜੀ।
ਲੇਕਿਨ ਮੈਨੂੰ ਇਹ ਲੱਗਦਾ ਕਿ ਦੋਨੋਂ genders, they are very very important.
Live in relation ਤੇ ਜਿਹੜਾ ਮੈਰਿਜ system ਹੈ, ਇਹਦੇ 'ਚ ਕਿਹੜਾ ਪ੍ਰਬੰਧ ਠੀਕ ਹੈ ਤੁਹਾਡੇ ਹਿਸਾਬ ਨਾਲ?
Marriage institution, ਹਾਂਜੀ। ਸਰ ਦੇਖੋ, ਹੁਣ ਲਿਵ ਇਨ ਅੱਜ ਕੱਲ੍ਹ ਇੱਕ ਫੈਡ ਹੈ ਜਿਹਨੂੰ ਆਪਾਂ ਵੈਸਟ ਨੂੰ ਆਪਾਂ ਏਪ ਕਰਦੇ ਹਾਂ, ਕੁਝ ਹਰ ਕਲਚਰ ਦਾ ਆਪਣਾ, ਹੈ ਨਾ, ਪਲੱਸ ਮਾਈਨਸ।
ਜੀ।
ਹੁਣ ਅੱਜ ਕੱਲ੍ਹ ਦੇ ਇੰਡੀਵਿਜੂਅਲ ਜਿਵੇਂ ਉਹਨਾਂ ਦੀ ਸਬਜੈਕਟਿਵ ਚੀਜ਼ ਹੈ ਕਿ ਵੀ ਆਰ ਮੋਰ ਕੰਫਰਟੇਬਲ ਪਹਿਲਾਂ ਇੱਕ ਦੂਜੇ ਨੂੰ ਜਾਣ ਕੇ ਫਿਰ ਅਸੀਂ will, but ਮੇਰੇ ਹਿਸਾਬ ਨਾਲ marriage institution is very very important.
ਉਦੋਂ ਬਾਅਦ ਇੱਕ ਦੌਰ ਆਇਆ ਸੀ ਵੀ ਲੜਕੀ ਲੜਕੀ ਨਾਲ ਹੀ ਨਾ ਵਿਆਹ ਕਰਾ ਲੇ ਜਾਂ ਮੁੰਡਾ ਮੁੰਡੇ ਨਾਲ ਹੀ ਨਾ ਵਿਆਹ ਕਰਾ ਲੇ। ਇਹ ਕੀ ਸੀਗੀ ਪ੍ਰੋਬਲਮ? ਤੁਸੀਂ ਸਮਾਜ ਦੇ ਸਿਸਟਮ ਨੂੰ ਸਮਝਿਆ, ਉੱਤੇ ਪੀ ਐਚ ਡੀ ਕੀਤੀ, ਕੀ ਉਹਦੇ 'ਚ ਵਿਕਾਰ ਕਿਹੜਾ ਪੈਦਾ ਹੋਇਆ ਸੀ ਜਾਂ ਕੋਈ ਹੋਰ ਗੱਲ ਸੀ?
ਸਰ ਥੋੜਾ ਜਿਹਾ ਘਟਿਆ ਹੈ, ਬਟ ਵਿਕਾਰ ਦੀ ਵੀ ਗੱਲ ਨਹੀਂ ਹੁੰਦੀ, ਮੇਬੀ
ਹੁਣ ਘਟਿਆ ਉਹ ਥੋੜਾ ਜਿਹਾ ਹੂੰ ਕਿ ਫਿਜ਼ੀਕਲੀ ਪ੍ਰੋਬਲਮ?
ਫਿਜ਼ੀਕਲ ਪ੍ਰੋਬਲਮਸ। ਜੀ ਹਾਂਜੀ।
ਮਹਿਬੂਬਾ ਤੇ ਪਤਨੀ 'ਚ ਕੀ ਫਰਕ ਹੈ?
ਅਸੀਂ ਆਪਣੇ ਬਚਪਨ 'ਚ ਕਿੰਨੀ ਗੇਮਸ ਖੇਡਦੇ ਸੀ, ਫਿਜ਼ੀਕਲ ਐਕਟੀਵਿਟੀ ਕਿੰਨੀ ਜ਼ਿਆਦਾ ਸੀ, ਅਸੀਂ ਕਿੰਨੀ ਗੇਮਸ ਖੇਲੀਆਂ ਜੋ ਸਾਨੂੰ ਹੁਣ ਵੀ ਯਾਦ ਆ। ਅਸੀਂ ਨਿਕਲ ਜਾਂਦੇ ਸੀ ਸ਼ਾਮ ਨੂੰ, ਡਾਂਟ ਪੈਂਦੀ ਸੀ, ਪੇਰੈਂਟਸ ਬੁਲਾਉਂਦੇ ਸੀ ਕਿ ਆ ਜਾਓ। ਮਤਲਬ ਮੈਂ ਆਪਣੇ ਬੱਚਿਆਂ ਨੂੰ ਦੇਖਦੀ ਹਾਂ, ਮੈਂ ਉਹਨਾਂ ਨੂੰ ਕਹਿੰਦੀ, ਤੁਸੀਂ ਆਪਣੇ ਬਚਪਨ ਦਾ ਕੀ ਯਾਦ ਕਰੋਗੇ?
ਹੈਸ਼ਟੈਗ ਜ਼ਿੰਦਗੀ 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਲਿਪਰੇਟ। ਮੈਂ ਦਰਸ਼ਕਾਂ 'ਚ ਵਕਫਾ ਨਾ ਬਣਦੇ ਹੋਏ ਸਿੱਧਾ ਤੁਹਾਨੂੰ ਉਹਨਾਂ ਨੂੰ ਮਿਲਾਉਣ ਦੀ ਕੋਸ਼ਿਸ਼ ਕਰਦਾ ਜੋ ਤੁਹਾਡੇ ਸਿੱਧੇ ਨਾਲ ਰਾਬਤਾ ਤੁਹਾਡੇ ਨਾਲ ਕਰਨਾ ਸ਼ੁਰੂ ਕਰਨਗੇ। ਮਿਸਿਸ ਰਿੰਕੂ ਕਾਲੀਆ ਜੀ, ਤੇ ਮੈਂ ਚਾਹੁੰਦਾ ਕਿ ਦਰਸ਼ਕਾਂ ਦੇ ਰੂਬਰੂ ਤੁਸੀਂ ਸਿੱਧੇ ਹੀ ਹੋਵੋ, ਤੁਸੀਂ ਥੋੜਾ ਜਿਹਾ ਆਪਦਾ ਬਰੀਫ ਜਾਂ ਸੰਖੇਪ ਜਾਂ ਪਰਿਚੈ ਪਛਾਣ ਦਰਸ਼ਕਾਂ ਨਾਲ ਸਾਂਝੀ ਕਰੋ।
ਜੀ ਜ਼ਰੂਰ। ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤੇ ਮੈਨੂੰ ਇੰਨੇ ਅੱਛੇ ਸਰੋਤਾਂ ਨਾਲ ਰੂਬਰੂ ਹੋਣ ਦਾ ਮੌਕਾ ਤੁਸੀਂ ਦਿੱਤਾ।
ਜੀ ਜੀ।
ਸੋ ਬੇਸਿਕਲੀ ਮੈਂ ਚੰਡੀਗੜ੍ਹ ਤੋਂ ਹੀ ਹਾਂ।
ਜੀ।
ਮੈਂ ਆਈ ਵਾਸ ਬੋਰਨ ਇਨ, ਮੈਂ ਪੈਦਾ ਹੋਈ ਅੰਬਾਲਾ ਕੈਂਟ, ਬਟ ਕੁਝ ਮਹੀਨਿਆਂ ਲਈ ਉੱਥੇ ਸੀ।
ਜੀ।
ਉਸ ਤੋਂ ਬਾਅਦ ਚੰਡੀਗੜ੍ਹ ਹੀ ਸਾਰੀ ਐਜੂਕੇਸ਼ਨ ਹੋਈ।
ਜੀ।
Graduation M C M D A V ਤੋਂ ਕੀਤੀ, ਫਿਰ ਮਾਸਟਰਸ ਐਮਫਿਲ ਪੰਜਾਬ ਯੂਨੀਵਰਸਿਟੀ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਐਮ ਏ ਸੋਸ਼ੀਓਲੋਜੀ ਕੀਤੀ, ਸਮਾਜ ਸ਼ਾਸਤਰ ਵਿੱਚ ਮਾਸਟਰਸ ਹੈ ਮੇਰੀ, and I was gold medalist there.
ਜੀ। ਜੀ ਜੀ ਜੀ
ਔਰ ਉਸ ਤੋਂ ਬਾਅਦ ਪੀ ਐਚ ਡੀ ਵੀ ਮੈਂ ਸਮਾਜ ਸ਼ਾਸਤਰ ਵਿੱਚ ਵੀ ਕੀਤੀ।
ਜੀ ਜੀ।
ਤੇ ਅਕੈਡਮਿਕਸ ਦੇ ਨਾਲ ਨਾਲ ਗਾਣ ਦਾ ਸ਼ੁਰੂ ਤੋਂ ਬਹੁਤ ਸ਼ੌਕ ਰਿਹਾ ਤੇ ਗਾਇਕੀ ਦੇ ਖੇਤਰ 'ਚ ਸਕੂਲ ਟਾਈਮ ਤੋਂ ਹੀ ਸੀਗੇ।
ਜੀ। ਜੀ।
ਆਪਣੀ ਕਾਲਜ ਦੇ ਬੈਸਟ ਸਿੰਗਰ ਰਹੇ, ਯੂਨੀਵਰਸਿਟੀ 'ਚ ਬੈਸਟ ਸਿੰਗਰ ਰਹੇ ਔਰ ਪਰਮਾਤਮਾ ਦੀ ਦਇਆ ਨਾਲ ਹੋਰ ਬਹੁਤ ਸਾਰੀ ਖਿਆਤੀਆਂ, ਜਿਵੇਂ ਜ਼ੀ ਟੀ ਵੀ ਸਾਰੇਗਾਮਾ ਦੇ ਵਿਨਰ ਦਾ ਖਿਤਾਬ ਮਿਲਿਆ ਔਰ ਬਹੁਤ ਸਾਰੀ ਅੱਛੀ ਸੰਸਥਾਵਾਂ ਨੇ ਆਨਰ ਕੀਤਾ।
ਜੀ। ਜੀ ਜੀ ਜੀ
ਮੈਂ ਇਹ ਕਹਿੰਦੀ ਹਾਂ, ਪਰਮਾਤਮਾ ਦੀ ਬਹੁਤ ਬਹੁਤ ਮਿਹਰ ਰਹੀ ਹੈ।
ਜੀ। ਅੱਛਾ, ਹਾਂ, ਵਰਤਮਾਨ ਦੇ ਵਿੱਚ ਤੁਸੀਂ ਕੀ ਕੰਮ ਕਰ ਰਹੇ ਹੋ, ਪੜ੍ਹਾ ਰਹੇ ਹੋ, ਕਿੱਥੇ ਪੜ੍ਹਾ ਰਹੇ ਹੋ?
ਜੀ ਸਰ, ਕਰੰਟਲੀ ਮੈਂ ਚੰਡੀਗੜ੍ਹ ਵਿੱਚ ਹੀ ਬਹੁਤ ਹੀ ਪ੍ਰੈਸਟੀਜੀਅਸ ਕਾਲਜ ਹੈ ਜੀ ਜੀ ਡੀ ਐਸ ਡੀ ਕਾਲਜ, ਮੈਂ ਉੱਥੇ ਅਸਿਸਟੈਂਟ ਪ੍ਰੋਫੈਸਰ ਹਾਂ ਸੋਸ਼ੀਓਲੋਜੀ ਦੇ ਵਿੱਚ।
ਜੀ ਜੀ।
ਜੀ
ਹਾਂ, ਦਰਸ਼ਕਾਂ ਨੂੰ ਮੈਂ ਇੱਕ ਦੱਸਣਾ ਚਾਹੁੰਦਾ ਕਿ ਅਸੀਂ ਇਹਨਾਂ ਨਾਲ ਇਹ ਤਾਰੁਫ਼ ਲੈ ਕੇ ਮਿਲਦੇ ਹਾਂ ਕਿ Guide Media ਦੇ ਜ਼ਰੀਏ ਤੁਹਾਨੂੰ ਕੁਛ ਨਾ ਕੁਛ ਐਸਾ ਗਾਈਡ ਕਰ ਪਾਈਏ, ਰਾਹ ਤਸੇਰੇ ਬਣ ਸਕੀਏ, ਜਿੱਥੇ ਛੋਟੀ ਉਮਰ ਦੇ ਦੇਖਣ ਵਾਲੇ ਦਰਸ਼ਕ, ਸਮਕਾਲੀ ਦੇਖਣ ਵਾਲੇ ਦਰਸ਼ਕ ਤੇ ਸਾਡੇ ਬਜ਼ੁਰਗ ਕੁਛ ਨਾ ਕੁਛ ਸਮਝ ਪਾਉਣ ਕਿ ਸਾਡੀ ਪੀੜ੍ਹੀ ਨੇ ਕੁਛ ਕੀਤਾ ਤੇ ਆਉਣ ਵਾਲੀ ਪੀੜ੍ਹੀ ਵੀ ਕੁਛ ਕਰੂਗੀ। ਉਸ ਨੂੰ ਲੈ ਕੇ ਅਸੀਂ ਫਿਰ ਗੱਲ ਕਰਦੇ ਹਾਂ ਕਿ ਜਿਵੇਂ ਤੁਸੀਂ ਗੱਲ ਕੀਤੀ ਕਿ ਤੁਸੀਂ ਸਕੂਲ ਟਾਈਮ ਤੋਂ ਹੀ ਗਾਇਕੀ ਖੇਤਰ 'ਚ ਸੀਗੇ, ਉਹ 'ਚ ਤੁਸੀਂ ਕਾਫੀ ਪ੍ਰਾਪਤੀਆਂ ਕੀਤੀਆਂ, ਪਰ ਅਸੀਂ ਪਹਿਲਾਂ ਤੁਹਾਡੇ ਵਿੱਦਿਆ ਖੇਤਰ 'ਤੇ ਆਉਂਦੇ ਹਾਂ, ਕਿਉਂਕਿ ਮੈਨੂੰ ਲੱਗਦਾ ਕਿ ਜੇ ਤੁਹਾਨੂੰ ਇੱਕ ਯੋਗਤਾ ਮਿਲੀ ਹੈ ਤਾਂ ਉਹਦੇ ਲਈ ਅੱਖਰ ਗਿਆਨ ਬੜਾ ਜ਼ਰੂਰੀ ਹੈ।
ਜੀ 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 ਬਿਲਕੁਲ ਬਿਲਕੁਲ। ਜੀ ਬਿਲਕੁਲ।
ਤੁਸੀਂ ਮੈਨੂੰ ਦਰਸ਼ਕਾਂ ਨੇ ਇਹ ਗੱਲ ਸਾਂਝੀ ਕਰੋ ਕਿ ਜਦੋਂ ਤੁਸੀਂ ਗੋਲਡ ਮੈਡਲ ਹਾਸਿਲ ਕੀਤਾ, ਉਹਦੇ ਵਿੱਚ ਇਹੋ ਜਿਹਾ ਕੀ ਕੀਤਾ ਜਿਹੜਾ ਉਹਨਾਂ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਪਿਆ, ਨਜ਼ਰਅੰਦਾਜ਼ ਕਰ ਨਹੀਂ ਸਕੇ?
ਜੀ ਜੀ ਸਰ, ਬੇਸਿਕਲੀ ਮੈਨੂੰ ਲੱਗਦਾ ਹੈ ਜਦ ਆਪਾਂ, ਇੱਕ ਤਾਂ ਤੁਹਾਡੇ ਅੰਦਰ ਪੈਸ਼ਨ ਹੋਣਾ ਚਾਹੀਦਾ ਹੈ, ਇੱਕ ਪਿਆਰ ਉਸ ਵਿਸ਼ੇ ਨਾਲ।
ਜੀ ਜੀ।
ਜਿਵੇਂ ਸਮਾਜ ਸ਼ਾਸਤਰ has always very close to my heart, ਮਤਲਬ ਮੈਨੂੰ ਬਹੁਤ ਸੋਸ਼ਲ ਸਟੱਡੀਜ਼ ਹੁੰਦਾ, ਤੁਹਾਨੂੰ ਪਤਾ ਟੈਂਥ ਤੱਕ ਹੈ ਨਾ, ਉਸ ਤੋਂ ਬਾਅਦ ਅਸੀਂ ਸੋਸ਼ੀਓਲੋਜੀ ਪੜ੍ਹਦੇ ਹਾਂ, ਤੇ ਇਹ ਸਬਜੈਕਟ ਮੇਰੇ very close to my heart because ਮੈਨੂੰ ਲੱਗਦਾ ਹੈ ਸਮਾਜ 'ਚ ਰਹਿੰਦੇ ਹੋਏ ਇਸ ਸਬਜੈਕਟ ਨਾਲ ਸਾਨੂੰ ਸਾਰੇ ਪਾਸੇ ਦਾ, ਚਾਹੇ ਉਹ ਰਾਜਨੀਤਿਕ ਹੈ, ਚਾਹੇ ਉਹ ਇਕਨੋਮਿਕ ਹੈ, ਚਾਹੇ ਆਪਣਾ ਵੈਲਿਊ ਸਿਸਟਮ ਹੈ, ਹੈ ਨਾ, ਹਰ ਚੀਜ਼ ਦੇ ਬਾਰੇ ਸਾਨੂੰ ਨੌਲੇਜ ਮਿਲਦੀ ਹੈ ਔਰ ਸਾਡਾ ਇੱਕ ਪਰਸਪੈਕਟਿਵ ਆਪਣਾ ਉਹਦੇ ਪ੍ਰਤੀ ਇੱਕ ਨਜ਼ਰੀਆ ਡਿਵੈਲਪ ਹੁੰਦਾ ਹੈ, ਸੈਂਸਿਟਾਈਜੇਸ਼ਨ ਹੁੰਦੀ ਹੈ, ਜੋ ਕਿ ਅੱਜ ਦੀ ਜਨਰੇਸ਼ਨ ਜਾਂ ਅੱਜ ਦੇ ਸਮਾਜ 'ਚ ਮੈਨੂੰ ਲੱਗਦਾ ਇਹ ਨੌਲੇਜ ਬਹੁਤ ਜ਼ਰੂਰੀ ਹੈ।
ਜੀ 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 ਜੀ।
ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ, ਆਪਾਂ ਸਾਰੇ ਗੱਲ ਜ਼ਰੂਰ ਕਰਦੇ ਹਾਂ ਕਿ ਸਮਾਜ ਜੋ ਹੈ ਡਿਕਲਾਈਨ ਹੋ ਰਹੀ ਹੈ, ਮੋਰਲ ਵੈਲਿਊਜ਼ ਹੈ ਨਾ, ਬੜਾ ਨੈਗੇਟਿਵ ਚੀਜ਼ਾਂ ਚੱਲ ਰਹੀਆਂ ਨੇ, ਪਰ ਉਹਦੇ ਲਈ ਮੈਨੂੰ ਲੱਗਦਾ ਇਹ ਜਿਹੜਾ ਸਬਜੈਕਟ ਹੈ, it can be really helpful.
ਜੀ। ਹਾਂ, ਮੈਂ ਤੁਹਾਡੀ ਗੱਲ ਹੋਰ ਵੱਡੀ ਕਰਦਾ ਕਿ ਮੈਨੂੰ ਲੱਗਦਾ ਕਿ ਜਿਵੇਂ ਕੁਦਰਤ ਨੇ ਮੇਲ ਫੀਮੇਲ ਜਾਂ ਮਰਦ ਔਰਤ ਨੂੰ ਸਿਰਜਿਆ, ਤਾਂ ਉੱਥੇ ਮੈਨੂੰ ਲੱਗਦਾ ਕਿ ਹਰ ਦੀਆਂ ਜ਼ਿੰਮੇਵਾਰੀਆਂ ਤੈਅ ਕੀਤੀਆਂ। ਉਹਦੇ ਵਿੱਚ ਇਹ ਹੈ ਕਿ ਜਿਹੜੇ ਸਮਾਜ 'ਚੋਂ, ਜਿਹੜੇ ਸਿਸਟਮ 'ਚ ਆਪਾਂ ਜਿਉਂਦੇ ਹਾਂ, ਤੇ ਉਹਦੇ ਲਈ ਸਮਾਜ ਦਾ ਗਿਆਨ ਸਮਾਜ ਦੀ ਬਹੁਤ ਜ਼ਰੂਰੀ ਹੈ, ਤੇ ਖਾਸ ਕਰਕੇ ਮੈਨੂੰ ਲੱਗਦਾ ਕਿ ਮਹਿਲਾਵਾਂ ਨੂੰ, ਜਿਵੇਂ ਕਿ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੇ।
ਹੂੰ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਜੀ ਜੀ ਜੀ।
ਹਾਂ, ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਹਾਨੂੰ ਸਾਹਿਤ, ਹਰਿਆਣਾ ਸਾਹਿਤ ਅਕੈਡਮੀ ਜਾਂ ਉਹਦੇ ਵੱਲੋਂ ਅ, ਪ- ਸਨਮਾਨਿਤ ਕੀਤਾ ਗਿਆ ਹੈ, ਉਰਦੂ ਵੱਲੋਂ ਵੀ ਸਨਮਾਨਿਤ ਕੀਤਾ।
ਹਾਂਜੀ, ਹਰਿਆਣਾ, ਹਾਂਜੀ।
ਉਹਦੇ ਪਿੱਛੇ ਕੀ ਸੀਗਾ, ਕੀ ਕੀਤਾ ਤੁਸੀਂ ਇਹ?
ਸਰ, ਐਕਚੁਅਲੀ ਮੈਂ ਅ, ਮੇਰਾ ਸ਼ੁਰੂ ਤੋਂ ਹੀ ਇਹ ਸੀਗਾ ਕਿ ਮੈਂ ਅਗਰ ਗਾਊਂਗੀ ਤਾਂ ਮੈਂ ਸੰਜੀਦਾ ਗਾਇਕੀ ਨੂੰ ਹੀ ਪ੍ਰਮੋਟ ਕਰੂੰਗੀ।
ਜੀ।
ਠੀਕ ਹੈ, ਜਿਵੇਂ ਲੱਚਰ ਗਾਣਾ, ਮਤਲਬ ਮੈਂ ਕੀ ਅਸੀਂ ਅਗਲੀ ਜਨਰੇਸ਼ਨ ਦੇ ਸਾਹਮਣੇ ਜਾਂ ਕੀ ਅਸੀਂ ਆਪਣੇ ਆਡੀਅੰਸ ਦੇ ਸਾਹਮਣੇ ਪੇਸ਼ ਕਰ ਰਹੇ ਹਾਂ, ਆਈ ਮਤਲਬ ਮੈਨੂੰ ਉਸ ਚੀਜ਼ ਦਾ ਹਮੇਸ਼ਾ ਤੋਂ ਮੈਂ ਬਹੁਤ ਕੌਨਸ਼ੀਅਸ ਰਹੀ।
ਹੂੰ। ਜੀ। ਹੂੰ ਹੂੰ।
ਚਾਹੇ ਮੈਨੂੰ ਘੱਟ ਪ੍ਰੋਗਰਾਮ ਮਿਲਣ, ਚਾਹੇ ਮੈਨੂੰ ਕੁਝ ਹੋਏ, ਲੇਕਿਨ ਆਪਣੀ ਇੱਕ ਇੰਟੈਗ੍ਰਿਟੀ ਵਾਸਤੇ ਮੇਰਾ ਇੱਕ ਪ੍ਰਿੰਸੀਪਲ ਸੀਗਾ ਕਿ ਅਗਰ ਮੈਂ ਗਾਊਂਗੀ, ਸੰਜੀਦਾ ਚੀਜ਼ਾਂ ਹੀ ਗਾਊਂਗੀ, ਮੀਨਿੰਗਫੁਲ ਚੀਜ਼ਾਂ, ਸੋਲਫੁਲ ਚੀਜ਼ਾਂ।
ਜੀ।
ਸੋ ਉਹਦੇ ਲਈ ਜਿਵੇਂ ਅਸੀਂ ਹੁਣ ਗਜ਼ਲਾਂ 'ਚ ਵੀ ਗਾਉਂਦੇ ਹਾਂ, ਅਸੀਂ ਦੇਖੋ ਅਹਿਮਦ ਫਰਾਜ਼ ਸਾਹਿਬ ਹੈ, ਮਿਰਜ਼ਾ ਗਾਲਿਬ ਦੀ ਗਜ਼ਲਾਂ ਹੈ, ਅਸੀਂ ਇਸ ਤਰ੍ਹਾਂ ਦੀ ਚੀਜ਼ਾਂ ਜਦ ਇਹਨਾਂ ਦੇ ਕਨਸਰਟ ਕਰਦੇ ਹਾਂ ਤੇ ਅਸੀਂ ਵੀ ਵੀ ਪ੍ਰਮੋਟ ਸਚ ਲਿਟਰੇਚਰ।
ਜੀ। ਜੀ। ਜੀ।
ਠੀਕ ਹੈ, ਜੇ ਅਸੀਂ ਪੰਜਾਬੀ ਦਾ ਪ੍ਰੋਗਰਾਮ, ਮੈਂ I think last ten years ਤੋਂ ਮੈਂ ਹਰ ਸਾਲ ਇੱਕ ਪ੍ਰੋਗਰਾਮ ਪੂਰਾ ਡੈਡੀਕੇਟ ਕਰਦੀ ਹਾਂ ਸ਼ਿਵ ਕੁਮਾਰ ਬਟਾਲਵੀ ਜੀ ਨੂੰ, because I am great fan of his poetry.
ਜੀ ਜੀ।
ਸੋ ਇਸ ਤਰ੍ਹਾਂ ਜੋ ਚੀਜ਼ਾਂ ਅਸੀਂ ਅ, ਖੁਦ ਅੱਛਾ ਸਾਨੂੰ ਲੱਗਦਾ, ਜਿਹਨੂੰ ਸੁਣ ਕੇ ਉਸ ਤੋਂ ਸਾਨੂੰ ਕੋਈ ਮਤਲਬ ਸਮਝ ਆਉਂਦਾ, ਕੋਈ ਉਹਦੇ ਮੀਨਿੰਗਫੁਲ ਹੈ, ਉਹ ਚੀਜ਼ ਅਸੀਂ ਪ੍ਰਮੋਟ ਕਰਦੇ ਹਾਂ। So I have always been promoting ਸੰਜੀਦਾ ਗਾਇਕੀ, ਜਿਹਨੂੰ ਆਪਾਂ ਕਹਿ ਸਕਦੇ ਹਾਂ।
ਜੀ, ਚਲੋ ਸ਼ਿਵ ਨੂੰ ਯਾਦ ਕੀਤਾ ਤਾਂ ਬਹੁਤ ਅੱਛਾ ਲੱਗਿਆ। ਦੂਸਰੀ ਆਪਾਂ ਗੱਲ ਕਰਦੇ ਹਾਂ ਉਰਦੂ ਸਾਹਿਤ ਅਕੈਡਮੀ ਵੱਲੋਂ ਵੀ ਤੁਹਾਨੂੰ, ਉਹਦੇ 'ਚ ਤੁਸੀਂ ਇਹੋ ਜਿਹਾ ਕੀ ਕੀਤਾ ਸੀਗਾ?
ਹਾਂਜੀ ਸਰ, ਉਰਦੂ ਸਾਹਿਤ ਅਕੈਡਮੀ 'ਚ, ਕਿਉਂਕਿ ਮੈਂ ਤੁਹਾਨੂੰ ਮੈਂ ਦੱਸਿਆ ਕਿ ghazal has always been very close to my heart, ਤੇ ਜਿੰਨੇ ਵੀ ਮੈਂ ਗਜ਼ਲ ਦੇ ਕਨਸਰਟ ਕੀਤੇ ਆ, ਉਸ 'ਚ ਵੀ ਅਸੀਂ ਬਹੁਤ ਹੀ ਰਿਨਾਊਂਡ ਜਿਹੜੇ ਅ, ਆਪਣੇ ਪੋਇਟਸ ਨੇ, ਉਹਨਾਂ ਦੀ ਗਜ਼ਲਾਂ ਦੀ ਪੇਸ਼ਕਸ਼ ਕੀਤੀ, ਕਿਉਂਕਿ ਇਹ ਉਰਦੂ ਅ, ਸਾਹਿਤ ਅਕੈਡਮੀ ਨੇ ਮੈਨੂੰ ਉ- ਉਰਦੂ ਗਜ਼ਲ ਗਾਇਕੀ 'ਚ ਹੀ ਅਵਾਰਡ ਦਿੱਤਾ ਹੈ।
ਜੀ। ਗਜ਼ਲ ਗੋ ਨੇ ਜਿਹੜੇ, ਹਾਂਜੀ। ਅੱਛਾ, ਉਰਦੂ ਦੇ ਵਿੱਚ ਜਿਹੜੀਆਂ ਗਜ਼ਲਾਂ ਤੁਸੀਂ ਗਾਈਆਂ ਨੇ।
ਹਾਂ, ਉਹਨਾਂ ਜਿਹੜਾ, ਹਾਂਜੀ ਹਾਂਜੀ, ਉਰਦੂ ਗਜ਼ਲ ਗਾਇਕੀ 'ਚ ਕਿ I am promoting that.
ਓਕੇ। ਅੱਛਾ, ਤੁਸੀਂ ਕਿਹੜੇ ਅਮ, ਲੇਖਕਾਂ ਕਵੀਆਂ ਦੀਆਂ ਗਜ਼ਲਾਂ ਗਾਈਆਂ ਜਦ?
ਸਰ, ਸਭ ਤੋਂ ਪਹਿਲਾਂ ਤਾਂ ਸਰਤਾਜ ਮਿਰਜ਼ਾ ਗਾਲਿਬ ਸਾਹਿਬ, ਉਹਨਾਂ ਨੂੰ ਬਹੁਤ ਗਾਇਆ ਹੈ, ਅਹਿਮਦ ਫਰਾਜ਼ ਸਾਹਿਬ ਦੀ ਗਜ਼ਲਾਂ ਗਾਈਆਂ ਨੇ।
ਹਾਂਜੀ। ਜੀ। ਜੀ।
ਠੀਕ ਹੈ, ਤੇ ਹੁਣ ਤੁਸੀਂ ਦੇਖੋ ਜਿੰਨੇ ਵੀ ਸਾਡੇ ਪਪੂਲਰ ਗਜ਼ਲ ਗਾਇਕ ਨੇ, ਉਹਨਾਂ ਨੇ ਜਿਹੜੇ ਜਿਹੜੇ ਕਵੀਆਂ ਨੂੰ ਆਪਣੀ ਆਵਾਜ਼ ਦਿੱਤੀ ਹੈ, ਉਹਨਾਂ ਨੂੰ ਗਾਉਣ ਦੀ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਹੈ ਸਰ।
ਜੀ। ਜੀ। <laughs> ਜੀ ਹਾਂ, ਫਿਰ ਤੁਹਾਨੂੰ ਅ, ਇਹ ਚੀਜ਼ਾਂ ਤੁਸੀਂ ਹਾਸਲ ਕੀਤੀਆਂ, ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਵੀ ਸਨਮਾਨ ਤੁਹਾਨੂੰ ਦਿੱਤਾ ਗਿਆ।
ਸਰ, ਉਹ ਸੀਗਾ promotion of art and culture. ਠੀਕ ਹੈ, ਉਹ ਇਸ ਲਈ ਦੇਖੋ ਮੈਂ ਕਈ ਕੰਪੀਟੀਸ਼ਨ ਜੋ ਨੈਸ਼ਨਲ ਲੈਵਲ, ਜ਼ੀ ਟੀਵੀ ਦਾ ਤੁਹਾਨੂੰ ਪਤਾ ਹੈ, that was a national level, ਔਰ ਉਹਦੇ 'ਚ ਅਸੀਂ ਹਰ ਜੋਨਰ ਗਾਉਂਦੇ ਹਾਂ, ਕਿਉਂਕਿ ਉਹਦੇ 'ਚ ਤਿੰਨ ਰਾਊਂਡਸ ਨੇ, ਕੁਆਟਰ ਫਾਈਨਲ, ਸੈਮੀ ਫਾਈਨਲ, final.
ਅੱਛਾ ਜੀ। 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 ਹਾਂ, ਉਹ 'ਚ ਕੀ ਥੋੜ੍ਹਾ ਦਰਸ਼ਕਾਂ ਨਾਲ ਸਰ ਸੰਖੇਪ ਦੱਸੋ।
ਹਾਂਜੀ ਸਰ, ਮੇਰਾ ਉਹ ਕਿਉਂਕਿ ਹੁਣ ਜਿਹੜਾ ਸਾਰੇਗਾਮਾ, that is totally different. ਸਾਡੇ ਵਾਰੀ ਸੀਗਾ ਇਹ VOTING system ਨਹੀਂ ਸੀਗਾ। So that was purely on ਜੋ ਤੁਸੀਂ ਉੱਥੇ ਸਾਹਮਣੇ ਗਾਇਆ, ਜੱਜਸ ਨੇ ਉਸੇ ਵੇਲੇ ਤੁਹਾਨੂੰ ਜੱਜ ਕੀਤਾ ਤੇ result was there, no waiting was there.
ਜੀ। ਜੀ।
ਔਰ ਇਹੋ ਜਿਹੇ ਦਿੱਗਜ ਬੇਗਮ ਪਰਵੀਨ ਸੁਲਤਾਨਾ ਜੀ, ਉਸਤਾਦ ਸ਼ਾਜ਼ਤ ਹੁਸੈਨ ਖਾਂ, ਅਮ, ਅਹਿਮਦ ਹੁਸੈਨ ਸਾਹਿਬ, ਅਨਿਲ ਬਿਸਵਾਸ ਜੀ, ਓਪੀ ਨਈਅਰ ਸਾਹਿਬ, ਇਹਨਾਂ ਦੇ ਸਾਹਮਣੇ ਗਾਣਾ ਹੀ ਸਾਡੇ ਲਈ ਬਹੁਤ ਵੱਡੀ ਗੱਲ ਸੀ ਤੇ ਉਹਨਾਂ ਦੇ ਸਾਹਮਣੇ ਡਿਫਰੈਂਟ ਜੋਨਰਸ ਪਰਫਾਰਮ ਕਰਨਾ, so it was promoting different kind of different genres of music.
ਜੀ। ਜੀ ਜੀ। ਜੀ।
ਠੀਕ ਹੈ, ਤੇ ਸਾਰੇਗਾਮਾ ਜਿੱਤਣਾ, ਕਿਉਂਕਿ ਚੰਡੀਗੜ੍ਹ 'ਚ I was the first female to win that award at the national level.
ਅੱਛਾ ਜੀ। ਜੀ ਜੀ ਜੀ। ਹਾਂ, ਹੁਣ ਮੈਂ ਚਾਹਾਂਗਾ ਕਿ ਜਿਹੜੀ ਮੌਜੂਦਾ ਸਥਿਤੀ ਦੇ ਵਿੱਚ ਸਭ ਤੋਂ ਅਹਿਮ ਗੱਲ ਜਿਹੜੀ ਕੀਤੀ ਹੈ ਸਮਾਜ ਸ਼ਾਸਤਰ, ਸਮਾਜ ਵਿਗਿਆਨ, ਇਹਦੀ ਜਾਣਕਾਰੀ ਮੈਨੂੰ ਲੱਗਦਾ ਕਿ ਮਹਿਲਾਵਾਂ ਤੇ ਜੋ ਇੱਥੋਂ ਦੀ ਸਮਾਜਿਕ ਬਣਤਰ ਹੈ, ਜ਼ਿੰਮੇਵਾਰੀਆਂ ਜ਼ਿਆਦਾ ਨੇ ਤੇ ਉਹ ਜ਼ਿੰਮੇਵਾਰੀਆਂ ਅਗਾਂਹ ਜ਼ਿੰਦਗੀ ਨੂੰ ਇੱਕ ਰਾਹ ਦਿੰਦੀਆਂ ਨੇ।
ਜੀ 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 ਬਿਲਕੁਲ।
ਹੁਣ ਤੁਸੀਂ ਪੀ ਐਚ ਡੀ ਤੇ ਕੀਤੀ, ਪਹਿਲਾਂ ਤਾਂ ਮੈਨੂੰ ਥੋੜ੍ਹਾ ਜਿਹਾ ਇਹ ਦੱਸੋ ਕਿ ਤੁਸੀਂ ਪਹਿਲਾਂ ਮਾਸਟਰ ਵੀ ਇਹਦੇ 'ਚ ਕੀਤੀ ਤੇ ਹਾਂਜੀ, ਐਮਫਿਲ, ਐਮਫਿਲ ਠੀਕ ਹੈ।
ਜੀ, ਫਿਰ ਐਮਫਿਲ ਕੀਤੀ। ਐਮਫਿਲ ਕੀਤੀ, ਹਾਂਜੀ
ਤੇ ਉਹਦਾ ਥੀਸਿਸ ਵਗੈਰਾ ਤੁਹਾਡਾ ਪ੍ਰਿੰਟ ਹੋਇਆ?
ਹਾਂਜੀ ਹਾਂਜੀ
ਜੀ। ਅੱਛਾ, ਉਦੋਂ ਬਾਅਦ ਜਿਹੜੀ ਪੀ ਐਚ ਡੀ ਤੁਸੀਂ ਇਸੇ ਵਿਸ਼ੇ 'ਚ ਅਗਾਂਹ ਵਧਾਈ, ਤੇ ਉਹ ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਇਹੋ ਜਿਹੀ ਕਿਹੜੀ ਚਿਣਗ ਸੀ ਜਿਹਨੂੰ ਤੁਸੀਂ ਇੱਕ ਨਿਖਾਰ ਕੇ ਦੱਸਣਾ ਚਾਹੁੰਦੇ ਸੀ, ਕਿਉਂਕਿ ਜਦ ਤਫਸੀਲ 'ਚ ਜਾਣਾ ਪੈਂਦਾ।
ਜੀ, ਹਾਂਜੀ ਹਾਂਜੀ ਸਰ ਦੇਖੋ, ਮੇਰਾ ਸ਼ੁਰੂ ਤੋਂ ਹੀ ਸੀਗਾ ਕਿ ਜਿਵੇਂ ਮੇਰੀ ਜੋ ਪੀ ਐਚ ਡੀ ਦੀ ਥੀਸਿਸ ਹੈ, ਉਹ ਵੀ ਵੂਮਨ ਰਿਲੇਟਡ ਹੀ ਹੈ, Socio economic and political conditions of women in slums in Chandigarh.
ਜੀ ਹਾਂ
But ਆਪਣੇ ਵੱਲੋਂ ਇਹ ਚੀਜ਼ਾਂ, ਇਹ ਇਸ਼ੂਜ਼, because ਸੈਂਸਿਟਾਈਜੇਸ਼ਨ ਹੈ ਉਸ ਚੀਜ਼ ਲਈ।
ਹਾਂ ਜੀ।
ਜੀ।
ਉਹ ਆਧੁਨਿਕਤਾ ਕੈਸੀ ਹੋਵੇ ਜਿਹੜੀ ਤੁਹਾਨੂੰ ਸੱਭਿਅਕ ਵੀ ਰੱਖੇ, ਸਮਾਜ ਦੇ ਦਾਇਰੇ ਉਹੇ ਜਿਹੇ ਹੋਣ ਜਿਹੜੇ ਅੰਦਰੋਂ ਪੈਦਾ ਹੋਣ, ਥੋਪੇ ਨਾ ਜਾਣ।
ਹੂੰ ਹੂੰ ਜੀ ਸਰ, ਬੇਸਿਕਲੀ ਹੁਣ ਜਿਵੇਂ ਆਪਾਂ ਗੱਲ ਕਰਦੇ ਹਾਂ ਜੈਂਡਰ ਇਕੁਐਲਿਟੀ, ਜੈਂਡਰ ਇੰਪਾਵਰਮੈਂਟ, ਬਹੁਤ ਨਾਅਰੇਬਾਜ਼ੀ ਹੁੰਦੀ ਹੈ ਇਸ ਚੀਜ਼ ਦੀ, ਹੈ ਨਾ?
ਹਾਂਜੀ
ਲੇਕਿਨ ਮੈਨੂੰ ਇਹ ਲੱਗਦਾ ਕਿ ਦੋਨੋਂ genders, they are very very important.
ਜੀ।
ਠੀਕ ਹੈ, ਜੇ ਆਪਾਂ ਸਿਰਫ ਝੰਡੇ ਲੈ ਕੇ ਖੜੇ ਹੋ ਜਾਈਏ, ਐਸਾ ਨਹੀਂ ਹੁੰਦਾ। There has to be a balance.
ਜੀ ਜੀ।
Gender equality means men ਨੂੰ ਵੀ ਉਨੀ ਰਿਸਪੈਕਟ ਹੋਏ, ਫੀਮੇਲ ਨੂੰ ਵੀ ਹੋਏ, ਕਿਉਂਕਿ ਸਾਡਾ ਇੰਡੀਅਨ ਸਿਸਟਮ ਜਿਹੜਾ ਹੈ, ਉਹ ਤੁਹਾਨੂੰ ਪਤਾ ਹੈ ਪਿਤਰ ਸੱਤਾਤਮਕ ਹੈ, ਪੈਟਰੀਆਰਕਲ ਸੁਸਾਇਟੀ ਹੈ।
ਜੀ।
ਸਾਡੀ ਜੋ ਸੋਸ਼ਲਾਈਜੇਸ਼ਨ ਹੁੰਦੀ ਹੈ, ਸੋਸ਼ਲ ਕੰਡੀਸ਼ਨਿੰਗ, ਉਹ ਵੂਮਨ ਦੇ ਤੁਹਾਨੂੰ ਪਤਾ ਸ਼ੁਰੂ ਤੋਂ ਥੋੜਾ ਜਿਹਾ ਇੱਕ ਲੋ ਦਰਜਾ ਮਿਲਦਾ ਰਿਹਾ, ਔਰ ਉਹ ਤਬਕਾ ਜਿਹੜਾ ਥੋੜਾ ਜਿਹਾ ਹਾਈ ਉਹਦਾ ਹੈ, ਤੇ ਉਹ ਮਾਡਰਨਿਜ਼ਮ ਦਾ ਮਤਲਬ ਸਿਰਫ ਇਹ ਨਹੀਂ ਹੈ ਕਿ ਸਿਰਫ ਨਾਅਰੇਬਾਜ਼ੀ ਜਾਂ ਕੁਛ ਹੈ। ਆਪਣੀ ਰਿਸਪੌਂਸਿਬਿਲਿਟੀਜ਼ ਨੂੰ ਪ੍ਰੋਪਰਲੀ, ਸਿੰਸੀਅਰਲੀ, ਆਪਣੀ ਵੈਲਿਊਜ਼, ਆਪਣਾ ਕਲਚਰ, ਉਹਨੂੰ ਨਾਲ ਲੈ ਕੇ ਚੱਲਣਾ ਬਹੁਤ ਜ਼ਰੂਰੀ ਹੈ।
ਹਾਂ, ਆਪਦੀਆਂ ਕਦਰਾਂ ਕੀਮਤਾਂ ਸਮਾਜਿਕ ਤੇ ਦੂਸਰਾ ਜ਼ਿੰਮੇਵਾਰੀਆਂ ਨੂੰ ਨਾਲ ਲੈ ਕੇ ਚੱਲਣਾ।
ਯੈਸ, ਜ਼ਿੰਮੇਵਾਰੀਆਂ ਜ਼ਿੰਮੇਵਾਰੀਆਂ ਐਜ਼ ਅ ਟੀਚਰ ਹੁਣ ਜਿਵੇਂ ਮੈਂ, ਹੁਣ ਅਸੀਂ ਕਲਾਸ 'ਚ ਸਿਰਫ ਇੱਕ ਕਿਤਾਬ ਨਹੀਂ ਪੜ੍ਹਾਉਣੀ, ਅਸੀਂ ਉਹਨਾਂ ਨੂੰ ਲਾਈਫ ਸਕਿੱਲ ਵੀ ਦੇਣੀ ਹੈ, ਆਪਾਂ ਉਹਨਾਂ ਨੂੰ ਮੋਰਲ ਐਜੂਕੇਸ਼ਨ ਵੀ ਦੇਣੀ ਹੈ।
ਜੀ ਜੀ
ਇਹ ਸਾਡੀ ਰਿਸਪੌਂਸਿਬਿਲਿਟੀ ਹੈ। ਇਸੇ ਤਰ੍ਹਾਂ ਪਰਿਵਾਰ 'ਚ ਵੀ ਵੂਮਨ ਦੀ ਇੱਕ ਰਿਸਪੌਂਸਿਬਿਲਿਟੀ ਹੈ, ਔਰ ਉਹ ਰਿਸਪੌਂਸਿਬਿਲਿਟੀ ਅਗਰ ਉਹ ਪਲੇ ਕਰਦੀ ਹੈ ਤਾਂ ਆਬਵੀਅਸਲੀ ਮੈਨੂੰ ਨਹੀਂ ਲੱਗਦਾ ਕਿ ਕੋਈ ਪ੍ਰੋਬਲਮ ਬੱਚਿਆਂ ਦੀ ਸੋਸ਼ਲਾਈਜੇਸ਼ਨ ਜਾਂ ਪਰਿਵਾਰਿਕ ਸ਼ਾਂਤੀ ਜਾਂ you know ਪਰਿਵਾਰ is part of society, ਔਰ ਅਗਰ ਪਰਿਵਾਰ ਖੁਸ਼ ਹੈ, I think It will.
ਜੀ। ਹੁਣ ਗੱਲ ਕਰਦੇ ਹਾਂ ਆਪਾਂ, ਪਹਿਲਾਂ ਫੀਮੇਲ ਤੇ ਸ਼ੁਰੂ ਕਰਦੇ ਹਾਂ ਆਪਾਂ।
ਜੀ
ਜਿਵੇਂ ਤੁਸੀਂ ਕਹਿੰਦੇ ਆ ਥੋੜ੍ਹਾ ਜਿਹਾ ਪਹਿਲਾਂ ਸਮਾਜ ਦੇ ਪੈਮਾਨੇ, ਸਮਾਜ ਦੇ ਕਾਇਦੇ ਐਸੇ ਸੀਗੇ ਕਿ ਉਹਦੇ 'ਚ ਮਹਿਲਾ ਦਬੀ ਨਜ਼ਰ ਆਈ ਹੈ।
ਜੀ ਜੀ
ਹੁਣ ਤਾਂ ਮੈਨੂੰ ਲੱਗਦਾ ਕਿ ਇਹੋ ਜਿਹਾ ਕੁਛ ਹੈ ਨਹੀਂ, ਪਰ ਫਿਰ ਵੀ ਹੈ। ਪਰ ਕਿਸ ਹੱਦ ਤੱਕ ਤੁਸੀਂ ਸਮਝਦੇ ਹੋ ਪਹਿਲੇ ਫੇਜ਼ ਦੇ ਵਿੱਚ, ਪਹਿਲੇ ਪੜਾਅ ਦੇ ਵਿੱਚ ਉਹਦੇ 'ਚ ਇਹ ਹੁੰਦਾ ਕਿ ਮਹਿਲਾਵਾਂ ਹੁਣ ਕੀ ਵਾਕਿਆ ਪੜ੍ਹ ਰਹੀਆਂ ਜਾਂ ਉਹਨਾਂ ਨੂੰ ਓਨਾ ਸਮਾਂ ਮਿਲਦਾ?
ਹੂੰ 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 ਹੂੰ
ਇੱਕ ਇਹ ਦੱਸੋ, ਫਿਰ ਅਗਲੇ ਤੇ ਚੱਲਦੇ ਹਾਂ।
ਸਰ ਮੈਂ ਦੇਖੋ ਹੁਣ,
ਤੁਹਾਡੀ ਨਜ਼ਰ ਦੇ ਵਿੱਚ ਹੁਣ ਤੁਸੀਂ ਅਧਿਆਪਨ ਖੇਤਰ 'ਚ ਹੈਗੇ ਹੋ।
ਹਾਂਜੀ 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 ਸਰ, ਮੈਂ ਇਹ ਕਹਿੰਦੀ ਕਿ ਦੇਖੋ, ਨੋ ਡਾਊਟ ਬਹੁਤ ਚੇਂਜ ਹੈ, ਕਿਉਂਕਿ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਸਾਡੇ ਘਰ ਜੋ ਕੰਮ ਕਰਨ ਵੀ ਆ ਰਹੇ ਆ, ਉਹਨਾਂ ਨੂੰ ਵੀ ਹੈ ਕਿ ਸਾਡੇ ਬੱਚੇ ਪੜ੍ਹ ਜਾਣ, ਕੁੜੀਆਂ ਵੀ ਪੜ੍ਹ ਜਾਣ, so they are get educating their children.
ਹੂੰ ਜੀ ਜੀ ਜੀ
So ਇਹ ਇੱਕ ਪੋਜ਼ਿਟਿਵ ਚੇਂਜ ਡੈਫੀਨੇਟਲੀ ਹੈ।
ਅੱਛਾ, ਤੁਸੀਂ ਇਹ ਇਹ ਕਹਿ ਸਕਦੇ ਹੋ, ਕਿਸੇ ਨੂੰ ਅਨੁਪਾਤ 'ਚ ਲੈਣਾ ਚਾਹੋ, ਪਰਸੈਂਟੇਜ ਲੈਣਾ ਚਾਹੋ ਵੀ ਕਿੰਨੇ ਕੁ ਫੀਸਦੀ ਅਮ, ਦੀ ਹੋਰ ਲੋੜ ਹੈ ਜਾਂ ਕਿੰਨੇ ਕੁ ਫੀਸਦੀ ਹੋ ਗਿਆ? ਦੋਨਾਂ 'ਚੋਂ ਜਿਹੜਾ ਸ਼ਬਦ ਮਰਜ਼ੀ ਦੱਸੋ, ਹੋਰ ਲੋੜ ਹੈ ਜਾਂ ਕਿੰਨਾ ਹੋ ਗਿਆ?
ਸਰ ਸਰ ਹਾਲੇ ਕਾਫੀ ਲੋੜ ਹੈਗੀ ਹੈ ਹੋਰ।
ਜਿਵੇਂ ਕਿ ਵੀਹ ਪੱਚੀ ਫੀਸਦ, ਪੱਚੀ ਫੀਸਦ, ਓਕੇ।
ਜ਼ਿਆਦਾ ਜ਼ਿਆਦਾ, ਹਾਂ, ਪੱਚੀ ਤੀਹ ਪਰਸੈਂਟ ਹਾਲੇ ਚਾਹੀਦਾ ਹੈ ਹਾਲੇ ਹੋਰ।
ਚਲੋ ਹੁਣ ਆਪਾਂ ਅਗਲੇ ਪੜਾਅ ਚ ਆਉਂਦੇ ਹਾਂ। ਅਗਲਾ ਪੜਾਅ ਹੈਗਾ ਕਿ ਮੰਨ ਲਓ ਐਜੂਕੇਸ਼ਨ ਤੋਂ ਬਾਅਦ ਤੁਹਾਡਾ ਇੱਕ ਅਹ, ਜ਼ਿੰਮੇਵਾਰੀਆਂ ਦੀਆਂ ਚੀਜ਼ਾਂ ਸ਼ੁਰੂ ਹੋ ਜਾਂਦੀਆਂ, ਜਿਵੇਂ ਹੁਣ ਅੱਜ ਕੱਲ੍ਹ ਲਿਵ ਇਨ ਲਿਵ ਇਨ ਰਿਲੇਸ਼ਨ ਹੈ ਜਾਂ ਮੈਰਿਜ ਹੈ।
ਜੀ ਜੀ ਹੂੰ ਹੂੰ
ਪਹਿਲਾਂ ਤੁਸੀਂ ਦੋਨਾਂ ਨੂੰ ਇਹ ਦੱਸੋ, ਅਹ, ਤੁਸੀਂ ਸਮਾਜ ਸ਼ਾਸਤਰ ਦੇ ਬਹੁਤ ਗਿਆਤਾ ਹੋ, ਲਿਵ ਇਨ ਰਿਲੇਸ਼ਨ ਤੇ ਜਿਹੜਾ ਮੈਰਿਜ ਸਿਸਟਮ ਹੈ, ਇਹਦੇ 'ਚ ਕਿਹੜਾ ਪ੍ਰਬੰਧ ਠੀਕ ਹੈ ਤੁਹਾਡੇ ਹਿਸਾਬ ਨਾਲ?
ਹੂੰ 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 ਜੀ, ਮੈਰਿਜ ਇੰਸਟੀਟਿਊਸ਼ਨ, ਹਾਂਜੀ। ਸਰ ਦੇਖੋ, ਮੇਰੇ ਹਿਸਾਬ ਨਾਲ ਤਾਂ ਦੇਖੋ ਮੈਰਿਜ ਇੰਸਟੀਟਿਊਸ਼ਨ, ਹੁਣ ਲਿਵ ਇਨ ਅੱਜ ਕੱਲ੍ਹ ਇੱਕ ਫੈਡ ਹੈ ਜਿਹਨੂੰ ਆਪਾਂ ਵੈਸਟ ਨੂੰ ਆਪਾਂ ਏਪ ਕਰਦੇ ਹਾਂ, ਕੁਝ ਹਰ ਕਲਚਰ ਦਾ ਆਪਣਾ ਹੈ ਨਾ ਪਲੱਸ ਮਾਈਨਸ।
ਜੀ
ਹੁਣ ਅੱਜ ਕੱਲ੍ਹ ਦੇ ਇੰਡੀਵਿਜੂਅਲ ਜਿਵੇਂ ਉਹਨਾਂ ਦੀ ਸਬਜੈਕਟਿਵ ਚੀਜ਼ ਹੈ ਕਿ ਵੀ ਆਰ ਮੋਰ ਕੰਫਰਟੇਬਲ ਪਹਿਲਾਂ ਇੱਕ ਦੂਜੇ ਨੂੰ ਜਾਣ ਕੇ ਫਿਰ ਅਸੀਂ will, but ਮੇਰੇ ਹਿਸਾਬ ਨਾਲ marriage institution is very very important, ਕਿਉਂਕਿ ਇਹ ਸਟੇਬਿਲਿਟੀ ਤਾਂ ਹੈ।
ਜੀ
ਮੈਂ ਇਹ ਵੀ ਨਹੀਂ ਕਹਿੰਦੀ ਕਿ ਅਬਿਊਸਿਵ ਮੈਰਿਜ ਹੈ ਤਾਂ ਉਸ 'ਚ ਲੱਗੇ ਰਹੋ। ਮੈਰਿਜ ਐਜ਼ ਐਨ ਇੰਸਟੀਟਿਊਸ਼ਨ ਜੋ ਸਾਡੇ ਕਲਚਰ ਦਾ ਪਾਰਟ ਹੈ, it is a very important institution, not only for men and man and women, but ਅੱਗੇ ਜਿਹੜੀ ਫੈਮਿਲੀ ਤੁਸੀਂ ਐਸਟੈਬਲਿਸ਼ ਕਰਦੇ ਹੋ, ਜਿਹੜੇ ਬੱਚੇ ਆਊਟ ਆਫ that ਉਹਨਾਂ ਦੀ ਤੁਸੀਂ ਦੇਖਦੇ ਹੋ ਮੈਂਟਲ ਹੈਲਥ ਪ੍ਰੋਬਲਮਸ ਜਿਹੜੀਆਂ, ਡਿਪਰੈਸ਼ਨ ਹੈ, ਸਟ੍ਰੈਸ ਹੈ, ਇਹ ਸਭ ਚੀਜ਼ਾਂ ਕਿਤੇ ਨਾ ਕਿਤੇ ਇੱਥੋਂ ਨਿਕਲਦੀਆਂ ਨੇ, ਇਹਨਾਂ ਚੀਜ਼ਾਂ ਤੋਂ।
ਜੀ। ਕਹਿਣ ਦਾ ਮਤਲਬ ਕਿ ਅਹ, ਤੁਹਾਡਾ ਕਹਿਣ ਦਾ ਮਤਲਬ ਹੈ ਕਿ ਰਿਸ਼ਤੇ ਬਣਾਉਣਾ ਤੇ ਰਿਸ਼ਤੇ ਨਿਭਾਉਣ ਦੇ ਵਿੱਚ ਤੁਹਾਨੂੰ ਨਿਭਾਉਣ ਦੇ ਵਿੱਚ ਜਿਹੜੀ ਅਹ, ਅਹ, ਉਹ ਤੁਹਾਨੂੰ ਮੈਰਿਜ ਵਾਲੇ ਸਿਸਟਮ 'ਚ।
ਯੈਸ, ਉਹਨਾਂ ਨਿਭਾਉਣਾ, ਯੈਸ, ਐਡਜਸਟਮੈਂਟਸ ਹੈ ਇੱਕ ਦੂਜੇ ਦੇ ਨਾਲ ਹੈ ਨਾ, ਉਹ ਵੀ। ਹਾਂਜੀ ਹਾਂਜੀ, ਯੈਸ,
ਅੱਛਾ, ਤੁਸੀਂ ਮੈਨੂੰ ਥੋੜਾ ਜਿਹਾ ਇੱਕ ਅਹ, ਚਲੋ ਆਪਾਂ ਇਸ ਵਿਸ਼ੇ ਤੇ ਆ ਹੀ ਗਏ ਹਾਂ ਤਾਂ ਹੁਣ ਥੋੜਾ ਹੋਰ ਕਰ ਲੈਂਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਮਹਿਬੂਬਾ ਤੇ ਪਤਨੀ 'ਚ ਕੀ ਫਰਕ ਕਰਦੇ?
<laughs> ਸਰ ਇਹ ਤਾਂ ਦਿਲ ਦੀ ਚੀਜ਼ ਹੈ।
ਫਿਰ ਵੀ ਮਹਿਬੂਬਾ ਪਤਨੀ ਹੋ ਸਕਦੀ ਹੈ, ਪਤਨੀ ਮਹਿਬੂਬਾ ਹੋ ਸਕਦੀ ਹੈ, ਪੱਕੀ ਗੱਲ ਹੈ।
ਬਿਲਕੁਲ ਹੋ ਸਕਦੀ ਹੈ ਸਰ, ਹੋ ਸਕਦੀ ਹੈ, ਡਿਪੈਂਡਸ ਔਨ ਦਾ, ਬਿਲਕੁਲ ਸਰ।
ਤੇ ਫਿਰ ਇੱਕ ਇਹ ਕਿਉਂ ਹੁੰਦਾ ਹੈ? ਜ਼ਿਆਦਾਤਰ ਇੱਕ ਅਹ, ਧਾਰਨਾ ਹੈਗੀ ਹੈ ਲਵ ਮੈਰਿਜ ਸਕਸੈਸ ਰੇਟ ਬੜਾ ਘੱਟ ਆ ਉਹਦਾ,
ਸਰ ਮੇਬੀ ਕਿਉਂਕਿ ਕਿਉਂਕਿ ਜਦ ਬਹੁਤ ਜਬ ਜੋ ਅੱਜ ਕੱਲ੍ਹ ਦੇਖਿਆ ਜਾਂਦਾ ਹੈ, ਲਵ ਮੈਰਿਜ ਹੋ ਗਈ, ਉਸ ਤੋਂ ਬਾਅਦ ਥੋੜੇ ਦਿਨ, ਕਿਉਂਕਿ ਰੋਜ਼ੀ ਪਿਕਚਰ ਲੈ ਕੇ ਚੱਲਦੇ ਆ, ਇੱਕ ਦੂਜੇ ਨੂੰ ਬਹੁਤ ਅੱਛੀ ਤਰ੍ਹਾਂ ਜਾਣੇ ਪਛਾਣੇ ਬਿਨਾ ਜਦ when we get into marriage ਔਰ ਜਦ ਆਪਾਂ ਰਿਐਲਿਟੀ ਚ ਆਉਂਦੇ ਹਾਂ, ਫਿਰ ਉਹ ਜਿਹੜਾ ਅੰਤਰ ਹੈ ਨਾ, ਉਹ ਇਸ ਚੀਜ਼ ਨੂੰ ਮੈਨੂੰ ਜੋ ਲੱਗਦਾ ਹੈ।
ਸਫਲ ਕਿਉਂ ਨਹੀਂ ਹੁੰਦੀਆਂ ਇਹ? ਜੀ ਜੀ ਜੀ
ਬਟ ਅਦਰਵਾਈਜ਼ ਅਗਰ ਤੁਹਾਡਾ ਰਿਸ਼ਤਾ ਇੰਨਾ ਸਟਰੋਂਗ ਹੈ, you are good friends, ਇੱਕ ਦੂਜੇ ਨੂੰ ਸਮਝਦੇ ਹੋ ਤੁਸੀਂ, ਫਿਰ ਚਾਹੇ ਲਵ ਹੋਏ ਫਿਰ ਅਰੇਂਜ ਹੋਏ, I don't think any problem should be there.
ਹਾਂ, ਇਹਦੇ 'ਚ ਇੱਕ ਗੱਲ ਹੋਰ ਵੀ ਹੈ, ਮੈਂ ਥੋੜ੍ਹੀ ਜਿਹੀ ਐਡ ਕਰਨਾ ਚਾਹਾਂ ਤੇ ਤੁਸੀਂ ਤਾਂ ਮੇਰੇ ਨਾਲੋਂ ਜ਼ਿਆਦਾ ਜਾਣਦੇ ਹੋਵੋਗੇ, ਉਹ ਇਹ ਹੈ ਕਿ ਇੱਕ ਦੂਸਰੇ ਨੂੰ ਸਮਝਣਾ ਇੱਕ ਹੋਰ ਵਿਧਾ ਹੈ।
ਹੂੰ
ਤੁਸੀਂ ਕੁਝ ਚੀਜ਼ਾਂ ਬਰਦਾਸ਼ਤ ਕਰ ਲਓਗੇ, ਕੁਝ ਚੀਜ਼ਾਂ ਨਜ਼ਰਅੰਦਾਜ਼ ਕਰ ਦੋਗੇ, ਕੋਈ ਗੱਲ ਨਹੀਂ ਯਾਰ।
ਹੂੰ ਹੂੰ
ਇੱਕ ਹੁੰਦਾ ਕਿ ਜਦੋਂ ਤੁਸੀਂ ਰਿਸ਼ਤਿਆਂ ਦੇ ਵਿੱਚ ਰਹਿੰਦੇ ਹੋ, ਜਿਵੇਂ ਆਪਣੇ ਪੁਰਾਣੇ ਪੂਰ ਆਪਣੇ ਮਾਤਾ ਪਿਤਾ ਜਾਂ ਰਹਿੰਦੇ ਸੀ, ਉਹ ਕਿੰਨੇ ਰਿਸ਼ਤਿਆਂ 'ਚ ਰਹਿੰਦੇ ਸੀ, ਯਾਨੀ ਕਿਤੇ ਨਾ ਕਿਤੇ ਤੁਹਾਨੂੰ ਰਿਸ਼ਤੇ ਨਿਭਾਉਣੇ ਆਉਂਦੇ ਸੀ।
ਜੀ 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 ਨਿਭਾਉਣੇ ਆਉਂਦੇ ਸੀ, ਬਿਲਕੁਲ ਸਰ, ਬਿਲਕੁਲ ਸਰ, ਕਿਉਂਕਿ ਮੈਨੂੰ ਲੱਗਦਾ ਇਸ 'ਚ ਵੀ ਇਹੀ ਹੈ ਕਿ ਹੁਣ ਜਿਵੇਂ ਹੁਣ ਫੈਮਲੀਜ਼ ਬਹੁਤ ਛੋਟੀਆਂ ਹੋ ਗਈਆਂ।
ਹਾਂ, ਹੁਣ ਕਿਤੇ ਨਾ ਕਿਤੇ ਰੇਸ਼ੋ ਘਟਦੀ ਨਹੀਂ ਲੱਗਦੀ ਤੁਹਾਨੂੰ?
ਪਹਿਲਾਂ ਜੁਆਇੰਟ ਫੈਮਲੀਜ਼ 'ਚ ਰਹਿੰਦੇ ਸੀ, ਐਕਸਟੈਂਡਡ ਫੈਮਲੀਜ਼ ਸੀਗੀਆਂ, ਸੋ ਕੋਈ ਇੱਦਾਂ ਫਰਕ ਨਹੀਂ ਸੀ, ਚਾਚਾ ਤਾਇਆ ਸਭ ਇਕੱਠੇ ਰਹਿ ਰਹੇ ਸੀ, ਸਭ ਜ਼ਿੰਮੇਵਾਰੀਆਂ ਪਤਾ ਸੀ।
ਜੀ ਜੀ ਹਾਂ ਹਾਂ, ਸਭ ਪਤਾ ਸੀ ਤੇ ਜ਼ਿੰਮੇਵਾਰੀਆਂ ਦਾ ਵੀ ਪਤਾ ਸੀ। ਹੂੰ।
ਅੱਛਾ, ਕਜ਼ਨਸ, ਹੁਣ ਅਸੀਂ ਆਪਣੀ ਗੱਲ ਕਰੀਏ, ਸਾਡੀ we have been in joint family ਸ਼ੁਰੂ ਤੋਂ ਹੀ ਸੀ ਨਾ, ਸੋ ਅਸੀਂ ਕਜ਼ਨਸ ਇੰਨੇ ਕਲੋਜ਼ ਹਾਂ, ਪਰ ਹੁਣ ਅਸੀਂ ਅੱਜ ਅੱਗੇ ਆਪਣੇ ਬੱਚਿਆਂ ਨੂੰ ਦੇਖਦੇ ਹਾਂ, ਬੱਚੇ ਪੜ੍ਹਨ ਬਾਹਰ ਚਲੇ ਗਏ, ਕਿਉਂਕਿ ਸੋਸ਼ਲ ਕੰਡੀਸ਼ਨਸ ਵੀ ਚੇਂਜ ਹੁੰਦੀਆਂ sir.
ਜੀ ਹਾਂਜੀ। ਹੂੰ ਹੂੰ
It's not only human beings, it's social conditions also.
ਜੀ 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 ਹਾਂਜੀ
ਬੱਚੇ ਬਾਹਰ ਪੜ੍ਹਨ ਚਲੇ ਗਏ, ਉਹ ਵੈਸੇ ਕੱਟ ਆਫ ਹੋ ਗਏ ਆਪਣੇ ਰਿਸ਼ਤੇਦਾਰਾਂ ਤੋਂ, ਇਮੀਡੀਏਟ ਫੈਮਿਲੀ ਨਾਲ ਰਿਲੇਸ਼ਨ ਰਹਿ ਗਿਆ।
ਜੀ ਹੂੰ
ਸੋ ਇਸ ਤਰ੍ਹਾਂ ਇਹ ਚੀਜ਼ਾਂ ਨਾ, ਮਤਲਬ ਰਿਲੇਸ਼ਨਸ ਜੋ ਹੈ ਸਾਡੇ ਹੌਲੀ ਹੌਲੀ ਵਰਚੁਅਲ ਵਰਲਡ ਆ ਗਿਆ, ਬੱਚੇ ਫੋਨ 'ਚ ਵੜੇ ਹੋਏ ਆ।
ਜੀ ਜੀ ਹਾਂਜੀ।
ਸੋ ਬਹੁਤ ਸਾਰੇ ਸੋਸ਼ਲ ਕਾਜ਼ਸ ਨੇ ਜਿਹਦੀ ਵਜ੍ਹਾ ਨਾਲ ਇਹ ਚੀਜ਼ ਆ ਰਹੀ, ਜਿਹੜੀ ਰਿਲੇਸ਼ਨਸ਼ਿਪਸ ਪ੍ਰੋਬਲਮਸ ਆ ਰਹੀਆਂ, ਆਈਸੋਲੇਸ਼ਨ ਹੋ ਰਹੀ ਹੈ, ਮੈਂਟਲ ਹੈਲਥ। ਤੁਸੀਂ ਕਦੀ ਬੱਚਿਆਂ 'ਚ ਸੁਣੀ ਸੀਗੀ ਸਟ੍ਰੈਸ ਵਰਡ? ਅਸੀਂ ਤਾਂ ਆਪਣੇ ਬਚਪਨ 'ਚ ਕਦੀ ਨਹੀਂ ਸੁਣਿਆ।
ਹੋਈ ਉਹ ਤਾਂ ਗੱਲ ਹੈ।
ਅੱਜ ਕੱਲ੍ਹ ਛੋਟਾ ਛੋਟਾ ਬੱਚਾ, ਮੈਨੂੰ ਸਟ੍ਰੈਸ ਹੈ, मैं तो डिप्रेशन में हूँ। ਡਿਪਰੈਸ਼ਨ ਵਰਡ ਛੋਟੇ ਛੋਟੇ ਬੱਚੇ ਕਹਿੰਦੇ, ਐਗਜ਼ਾਮ ਟਾਈਮ ਸਟ੍ਰੈਸ ਹੋ ਗਿਆ, ਡਿਪਰੈਸ਼ਨ ਹੋ ਗਿਆ।
ਹਾਂਜੀ
ਸੋ ਇਹ ਸਭ ਇਸੇ ਲਈ ਹੈ ਕਿਉਂਕਿ ਮਾਹੌਲ ਨਹੀਂ ਹੈ ਉਹ ਵਾਲਾ, ਸਿਕਿਉਰਿਟੀ ਨਹੀਂ ਹੈ ਉਹ ਵਾਲੀ।
ਜੀ ਜੀ
ਅਸੀਂ ਘਰ 'ਚ ਰਹਿੰਦੇ ਹਾਂ, ਚਾਰ ਬੰਦੇ, ਚਾਰੋਂ ਆਪਣੇ ਫੋਨ ਤੇ ਹੈ। ਤੁਸੀਂ ਕਦੀ ਸ਼ਾਮ ਨੂੰ ਬੈਠ ਕੇ ਦੇਖਿਓ, ਵੀ ਸੀ that.
ਜੀ ਹੂੰ ਹਾਂ, ਇਹਨੂੰ ਆਪਾਂ ਲੈਂਦੇ ਹਾਂ ਥੋੜ੍ਹਾ ਜਿਹਾ। ਹੁਣ ਆਪਾਂ ਥੋੜ੍ਹਾ ਵਿਆਹ ਨਾਲ ਜੁੜੀ ਇੱਕ ਇੱਕ ਗੱਲ ਹੋਰ ਕਰ ਲਈਏ।
ਸੋ
ਹੁਣ ਪਿੱਛੇ ਜਿਹਾ ਇੱਕ ਦੌਰ ਆਇਆ ਸੀਗਾ, ਅੱਜ ਤੋਂ ਦਸ ਕੁ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ, ਉਦੋਂ ਹੁੰਦਾ ਸੀ ਕਿ ਪਹਿਲਾਂ ਤਾਂ ਇਹ ਹੁੰਦਾ ਸੀ ਜਿਹੜਾ ਮਾਂ ਪਿਓ ਨੂੰ ਫਿਕਰ ਹੁੰਦਾ ਸੀ, ਜ਼ਿਆਦਾ ਕੁੜੀਆਂ ਨੂੰ ਪੜ੍ਹਨ ਕਿਉਂ ਨਹੀਂ ਲਾਉਂਦੇ ਸੀ, ਵੀ ਕਿਤੇ ਨਾ ਕਿਤੇ ਲੜਕੀ ਗਲਤ ਫੈਸਲਾ ਨਾ ਲੈ ਲੇ ਜਾਂ ਹੋਰ ਗੱਲਾਂ ਨਾ ਹੋ ਜਾਣ।
ਹਾਂਜੀ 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 ਹੂੰ ਹੂੰ ਹੂੰ
ਉਦੋਂ ਬਾਅਦ ਇੱਕ ਦੌਰ ਆਇਆ ਸੀ ਵੀ ਲੜਕੀ ਲੜਕੀ ਨਾਲ ਹੀ ਨਾ ਵਿਆਹ ਕਰਾ ਲੇ ਜਾਂ ਮੁੰਡਾ ਮੁੰਡੇ ਨਾਲ ਹੀ ਨਾ ਵਿਆਹ ਕਰਾ ਲੇ। ਇਹ ਕੀ ਸੀਗੀ ਪ੍ਰੋਬਲਮ? ਤੁਸੀਂ ਸਮਾਜ ਦੇ ਸਿਸਟਮ ਨੂੰ ਸਮਝਿਆ, ਉੱਤੇ ਪੀ ਐਚ ਡੀ ਕੀਤੀ, ਕੀ ਉਹਦੇ 'ਚ ਵਿਕਾਰ ਕੈਸਾ ਪੈਦਾ ਹੋਇਆ ਸੀ ਜਾਂ ਕੋਈ ਹੋਰ ਗੱਲ ਸੀ?
ਸਰ ਥੋੜਾ ਜਿਹਾ ਘਟਿਆ ਹੈ, ਬਟ ਵਿਕਾਰ ਦੀ ਵੀ ਗੱਲ ਨਹੀਂ ਹੁੰਦੀ, ਮੇਬੀ
ਹੁਣ ਘਟਿਆ ਉਹ ਥੋੜ੍ਹਾ ਜਿਹਾ ਹੂੰ ਕਿ ਫਿਜ਼ੀਕਲੀ ਪ੍ਰੋਬਲਮ?
ਫਿਜ਼ੀਕਲ ਪ੍ਰੋਬਲਮਸ ਜੋ ਪਹਿਲਾਂ ਐਕਸਪ੍ਰੈਸ ਨਹੀਂ ਸੀ ਹੁੰਦੀਆਂ, ਹੁਣ ਐਕਸਪ੍ਰੈਸ ਹੋਣਾ ਈਜ਼ੀ ਹੋ ਗਿਆ ਜੀ।
ਹਾਂ, ਇੱਕ ਗੱਲ ਹੋਰ ਵੀ ਹੈ। ਹੁਣ ਮੈਂ ਮੈਂ ਜੇ ਉਹ ਗੱਲ ਜੋੜਾਂ ਕਿ ਜਿਹੜੀਆਂ ਚੀਜ਼ਾਂ ਸੁਸਾਇਟੀ ਦੀ ਮੰਗ ਨਾਲ ਚੱਲਦੀਆਂ ਨੇ, ਹੁਣ ਥਰਡ ਜੈਂਡਰ ਵਾਸਤੇ ਇੱਕ ਪਿੱਛੇ ਜਿਹੇ ਰੌਲਾ ਚੱਲਿਆ ਸੀ, ਟਾਇਲਟ ਸਪੈਸ਼ਲ ਬਣਨ ਲੱਗ।
ਹੂੰ ਜਦ ਸੁਸਾਇਟੀ ਸੋਸ਼ਲ ਚੇਂਜਸ ਆਉਣਗੀਆਂ, ਹਰ ਐਸਪੈਕਟ ਚ ਆਉਣਗੀਆਂ।
ਹਾਂ, ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕਰ ਰਹੇ ਸੀਗੇ, ਉਹ ਵੀ ਸਮਾਜ ਦਾ ਇੱਕ ਉਹ ਹਿੱਸਾ, ਉਹ ਅੰਗ, ਅਟੁੱਟਵਾਂ ਅੰਗ ਬਣ ਗਿਆ ਕਿ ਹੁਣ ਮੋਬਾਈਲ ਤੋਂ ਬਗੈਰ ਗੱਲ ਨਹੀਂ ਚੱਲਦੀ।
ਹੂੰ ਜੀ
ਪਰ ਉਹਦੇ ਜਿਵੇਂ ਤੁਸੀਂ ਬੱਚਿਆਂ 'ਚ ਡਿਪਰੈਸ਼ਨ ਦੀ ਗੱਲ ਕੀਤੀ, ਦਬਾਅ ਦੀ ਗੱਲ, ਮਾਨਸਿਕ ਤਣਾਅ ਦੀ ਗੱਲ ਕੀਤੀ, ਉਹ ਵੱਧ ਗਿਆ, ਤੇ ਤੁਹਾਨੂੰ ਕੀ ਲੱਗਦਾ ਇਹ ਮਾਪੇ ਗੈਰ ਜ਼ਿੰਮੇਵਾਰ ਹੋ ਗਏ ਜਾਂ ਗਿਆਨ ਹੀ ਇੰਨਾ ਨੇੜੇ ਹੋ ਗਿਆ?
ਜੀ ਸਰ, ਇਹਦੇ 'ਚ ਵੀ ਮੈਂ ਇਹ ਕਹੂੰਗੀ ਕਿ ਬਹੁਤ ਸਾਰੇ ਫੈਕਟਰਸ ਨੇ, ਮਾਪੇ ਇੱਕ ਫੈਕਟਰ ਨੇ, ਟੋਟਲੀ ਉਹਨਾਂ ਦਾ ਵੀ ਨਹੀਂ ਹੈ।
ਰੈਂਕਿੰਗ ਕਰੋ।
ਜਿਵੇਂ ਜਿਵੇਂ ਕੋਵਿਡ ਕਾਲ ਸੀਗਾ, ਬੱਚਿਆਂ ਨੂੰ ਮੋਬਾਈਲ ਦੇਣਾ ਅਨਿਵਾਰਿਆ ਸੀਗਾ, it was compulsory because ਉਹਨਾਂ ਦਾ ਸਾਰਾ ਕੰਮ, ਐਜੂਕੇਸ਼ਨ ਖਤਮ ਹੋ ਜਾਣੀ ਸੀ ਨਹੀਂ ਤਾਂ, ਹੈ ਨਾ?
ਨਹੀਂ, ਮੈਂ ਇੱਥੇ ਮੈਂ ਇੱਕ ਚੀਜ਼ ਐਡ ਕਰਦਾ, ਉਹ ਤਾਂ ਇੱਕ ਹਾਲਾਤ ਬਣੇ ਸੀ ਨਾ।
ਹਾਲਾਤ ਬਣੇ ਸੀ। ਹਾਂਜੀ ਹਾਂਜੀ, ਨਹੀਂ ਪਰ ਉਹ ਵੀ ਇੱਕ ਫੈਕਟਰ ਹੈ ਨਾ, ਬੱਚਿਆਂ ਕੋਲ ਕਿਉਂ ਆਇਆ, ਯੰਗ ਏਜ 'ਚ ਕਿਉਂ ਆਇਆ।
ਹਾਂਜੀ ਜੀ, ਉਹ ਤਾਂ ਉਸ ਕਰਕੇ ਸੀ। ਹਾਂ, ਉਹਨੇ ਗਾਂਹ ਤੋਰਿਆ। ਹੂੰ ਹੂੰ
ਦੂਜਾ ਪੇਰੈਂਟਸ ਅੱਜਕੱਲ ਜਿਵੇਂ ਦੋ ਦੋਨੋਂ ਕੰਮ ਕਰ ਰਹੇ ਨੇ, ਬਿਜ਼ੀ ਨੇ, ਠੀਕ ਹੈ, ਬੱਚਾ ਅਗਰ ਰੋ ਰਿਹਾ ਹੈ ਜਾਂ ਕ੍ਰੈਂਕੀ ਹੋ ਰਿਹਾ, ਉਹਨੂੰ ਫੋਨ ਫੜਾ ਦਿਓ, ਖਾਣਾ ਨਹੀਂ ਖਾ ਰਿਹਾ ਫੋਨ ਫੜਾ ਦਿਓ, ਫੋਨ 'ਚ ਵੜਿਆ ਖਿਲਾਈ ਜਾ ਰਹੇ ਹੋ, ਉਹ ਐਡਿਕਸ਼ਨ ਬਚਪਨ ਤੋਂ ਹੀ ਪੈਦਾ ਹੋ ਰਹੀ ਹੈ, ਠੀਕ ਹੈ।
ਜੀ। ਹਾਂ ਹਾਂ, ਜ਼ਿੰਮੇਵਾਰ ਕੌਣ, ਮਾਪੇ ਜਾਂ ਬੱਚੇ?
ਪਲੱਸ ਸਰ ਇਹਦੇ 'ਚ ਤਾਂ ਮਾਪੇ ਵੀ ਹੈ, ਆਬਵੀਅਸਲੀ ਹੈਗਾ।
ਹਾਂ, ਸਟਾਰਟਿੰਗ ਦੇ ਵਿੱਚ ਹੋ ਜਾਂਦਾ ਨਾ ਐਡਿਕਟ ਉੱਥੋਂ।
ਯੈਸ, ਸਟਾਰਟ, ਕਿਉਂਕਿ ਦੇਖੋ ਸ਼ੁਰੂਆਤ ਤਾਂ ਫੈਮਿਲੀ ਘਰ ਚੋਂ ਹੀ ਹੋਈ ਹੈ, ਤੇ ਕਿੱਦਾਂ ਦਾ ਮਾਹੌਲ ਹੈ, ਤੁਸੀਂ ਆਪ ਨਹੀਂ ਬੈਠ ਰਹੇ ਬੱਚੇ ਕੋਲ, ਤੁਸੀਂ ਆਪ ਹੀ ਆਪਣੇ ਫੋਨ 'ਚ ਬਿਜ਼ੀ ਹੋ, ਬੱਚਾ ਆਪਣੇ 'ਚ ਬਿਜ਼ੀ ਹੈ, ਫਿਰ ਹੌਲੀ ਹੌਲੀ ਉਹਦੀ ਤੁਹਾਡੇ ਨਾਲ ਇਕੁਏਸ਼ਨ ਘਟਦੀ ਜਾਂਦੀ ਹੈ ਉਧਰ।
ਹੂੰ ਹਾਂਜੀ ਹਾਂਜੀ ਜੀ ਜੀ। ਹਾਂ, ਤੁਹਾਡੇ ਨਾਲ ਉਹਦਾ ਨਾਤਾ ਘਟ ਜਾਂਦਾ।
ਸੋ ਵਰਚੁਅਲ ਵਰਲਡ 'ਚ ਹੁਣ ਆਪਾਂ ਅੱਜ ਦੇ ਡੇ ਮੇਰੇ ਤੋਂ ਜੀ ਵਰਚੁਅਲ ਇੰਨੇ ਫਰੈਂਡਸ ਹੈ, ਮੇਰੇ ਫੇਸਬੁੱਕ ਫਰੈਂਡਸ ਇੰਨੇ, ਕਿਹੜਾ ਜਿਹੜਾ ਤੁਹਾਡੇ ਇੱਕ ਵੀ ਦੁੱਖ ਸੁੱਖ 'ਚ ਆ ਕੇ ਖੜਾ ਹੋ ਜਾਏਗਾ ਉਹਨਾਂ ਚੋਂ?
ਹਾਂ ਹੂੰ
We don't know, ਕਿਉਂਕਿ ਸੋਸ਼ਲ ਮੀਡੀਆ ਜੋ ਦਿਖਾਉਂਦਾ everything is not a reality.
ਹਾਂ, ਉਹ ਵੀ ਠੀਕ ਹੈ ਤੁਹਾਡੀ ਗੱਲ।
ਹਾਂ
ਹਾਂ, ਪਰ ਇੱਕ ਗੱਲ ਹੈ ਕਿ ਹੁਣ ਇਹੋ ਜਿਹੇ ਵਿਕਾਰ ਪੈਦਾ ਹੋ ਰਹੇ ਹੈ, ਬਿਮਾਰੀਆਂ ਨਵੀਂ ਤਰ੍ਹਾਂ ਦੀਆਂ ਪੈਦਾ ਹੋ ਰਹੀਆਂ ਕਿ ਜਿਵੇਂ ਹੁਣ ਪਬਜੀ ਗੇਮ ਆਈ ਸੀ, ਉਹ ਬੰਦ ਬੈਨ ਕਰਨੀ ਪਈ।
ਹਾਂਜੀ ਹਾਂਜੀ ਹਾਂਜੀ, that was so ਜੀ
ਹਾਂ, ਤੇ ਹੁਣ ਫੇਰ ਤੁਸੀਂ ਸੋਸ਼ਲ ਮੀਡੀਆ ਕਰਕੇ ਵੀ ਜਾਂ ਔਨ ਟਾਈਮ ਸਕਰੀਨ ਛੇ ਘੰਟੇ ਰਹਿੰਦੇ ਘੱਟੋ ਘੱਟ।
ਬਿਲਕੁਲ ਬਿਲਕੁਲ ਸਰ, ਆਈਜ਼ ਮਤਲਬ ਫਿਜ਼ੀਕਲ ਦੇ ਨਾਲ ਨਾਲ ਮੈਂਟਲ ਪ੍ਰੋਬਲਮਸ ਬਹੁਤ ਸਾਰੀਆਂ ਵੱਧ ਗਈਆਂ ਇਹਦੇ ਨਾਲ।
ਹੂੰ
ਪਰ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਟੋਟਲੀ ਉਹ ਕਰਸ ਹੈ, ਬਹੁਤ ਫਾਇਦਾ ਵੀ ਹੋਇਆ ਉਹਦਾ।
ਜੀ ਜੀ
ਬਹੁਤ ਸਾਰੇ ਐਸੇ ਲੋਕ ਹੈ ਜਿਨ੍ਹਾਂ ਦੇ ਬਿਜ਼ਨਸ ਆਨਲਾਈਨ ਇੰਨੇ ਚੱਲੇ ਆ, ਜੋ ਸਟਾਰਟਅਪਸ ਇੰਨੇ ਚੱਲੇ ਆ, ਬਹੁਤ ਸਾਰੇ ਆਰਟਿਸਟ ਇੰਨੇ ਅੱਛੇ ਸੀ ਜਿਨ੍ਹਾਂ ਨੂੰ ਕਦੀ ਮੌਕਾ ਨਹੀਂ ਸੀ ਮਿਲਿਆ, ਉਹ ਸੋਸ਼ਲ ਮੀਡੀਆ ਦੇ ਥਰੂ।
ਹਾਂ ਜੀ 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 ਜੀ।
ਦੇਖੋ ਇਹ ਵੀ
ਹਾਂ, ਇੱਕ ਵਿਸ਼ੇਸ਼ ਗੱਲ ਜਿਹੜੀ ਤੁਹਾਡੇ ਨਾਲ ਮੈਂ ਦਰਸ਼ਕਾਂ ਨਾਲ ਤੁਸੀਂ ਕੁਛ ਜੇ ਤੱਥਾਂ ਦੇ ਨਾਲ ਸਾਂਝੀ ਕਰੋ ਤਾਂ ਜ਼ਿਆਦਾ ਬੈਟਰ ਰਹੇਗਾ, ਉਹ ਇਹ ਹੈ ਕਿ ਤੁਸੀਂ ਸਮਾਜ ਸ਼ਾਸਤਰ ਦੇ ਗਿਆਤਾ ਹੋ, ਅਧਿਆਪਨ ਖੇਤਰ ਚੋਂ, ਦੋਨੇ ਚੀਜ਼ਾਂ ਨੇ ਕਿ ਮੈਨੂੰ ਲੱਗਦਾ ਕਿ ਬੱਚਾ ਘਰ ਤਾਂ ਹੁਣ ਸੌਂ ਨਹੀਂ ਜਾਂਦਾ, ਸਾਰੀ ਜ਼ਿੰਦਗੀ ਦਾ ਜਿਹੜਾ ਜਾਗਦੇ ਰਹਿਣ ਦਾ ਸਮਾਂ ਟੀਚਰ ਕੋਲੇ ਕੱਢਦਾ।
ਹੂੰ ਜੀ ਹਾਂਜੀ ਹਾਂਜੀ
ਦੋਨਾਂ 'ਚ ਕਲੀਅਰ ਕਰਿਓ ਵੀ ਜ਼ਿੰਮੇਵਾਰੀ ਕਿਹਦੀ ਜ਼ਿਆਦਾ ਹੈ ਦੋਨਾਂ 'ਚ?
ਸਰ ਮੈਨੂੰ ਲੱਗਦਾ ਦੋਨਾਂ ਦੀ ਹੀ ਹੈ, ਦੋਨਾਂ ਦੀ ਹੀ ਹੈ, ਠੀਕ ਹੈ।
ਦੋਨਾਂ ਦੀ, ਠੀਕ ਹੈ
ਕਿਉਂਕਿ ਦੇਖੋ ਸਕੂਲ ਤੱਕ ਵੀ ਆਉਣ ਲੱਗੇ ਥੋੜ੍ਹੇ ਜਿਹੇ ਉਹਦੀ ਫਾਰਮੇਟਿਵ ਇਅਰਸ ਪੇਰੈਂਟਸ ਨਾਲ ਰਹਿ ਲਏ ਹੁੰਦੇ, ਘਰ ਦਾ ਮਾਹੌਲ ਡੈਫੀਨੇਟਲੀ ਡਿਪੈਂਡ ਕਰਦਾ ਹੈ, ਬਟ ਅੱਗੇ ਕਿਹੜੇ ਮਾਹੌਲ, ਸਕੂਲ 'ਚ ਕੀ ਸਿੱਖ ਰਿਹਾ ਉਹ, ਅੱਗੇ ਕਾਲਜ ਆਉਂਦਾ, ਕਾਲਜ ਤੇ ਇੱਕ ਬਿਲਕੁਲ ਹੀ ਬੇਸ ਤੁਹਾਡਾ ਹੈ ਨਾ।
ਜੀ ਜੀ। ਹਾਂ, ਇਹਨੂੰ ਸੋਸ਼ਲ ਮੀਡੀਆ ਦੇ ਹਵਾਲੇ ਨਾਲ ਗੱਲ ਕਰੋ ਥੋੜ੍ਹੀ ਜਿਹੀ,
ਸੋ ਸਰ ਸੋਸ਼ਲ ਮੀਡੀਆ ਦੇ ਹਵਾਲੇ ਨਾਲ ਕਿਸ ਤਰ੍ਹਾਂ ਮਤਲਬ?
ਜਿਵੇਂ ਕਿ ਸੋਸ਼ਲ ਮੀਡੀਆ ਐਡਿਕਸ਼ਨ ਬਣ ਗਈ ਹੁਣ, ਉਹ ਉਹਦੀ ਲੱਤ ਲੱਗ ਰਹੀ ਹੈ, ਇਹਦੇ 'ਚ ਹੁਣ ਗੈਰ ਜ਼ਿੰਮੇਵਾਰ ਕੌਣ ਹੈ?
ਹੂੰ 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 ਚਲੋ ਹੁਣ ਇਹਦੇ ਉਹਦੇ 'ਚ ਦੇਖੋ, ਹੁਣ ਸਕੂਲ ਲੈਵਲ ਤੇ ਤਾਂ ਅਸੀਂ ਇਹੀ ਕਵਾਂਗੇ ਕਿ ਪੇਰੈਂਟਸ ਵੱਲੋਂ ਥੋੜ੍ਹੀ ਜਿਹੀ ਗੈਰ ਗੈਰ ਜ਼ਿੰਮੇਦਾਰਾਂ ਨੇ, ਕਿਉਂਕਿ ਉਸ ਏਜ 'ਚ ਕੋਈ ਬਹੁਤ ਜ਼ਿਆਦਾ ਜ਼ਰੂਰਤ ਨਹੀਂ ਹੈ ਉਹਨੂੰ ਫੋਨ ਦੀ, ਠੀਕ ਹੈ, ਛੋਟੇ ਛੋਟੇ ਬੱਚੇ, because parents can afford ਇੱਕ ਤੋਂ ਇੱਕ ਉਹਨਾਂ ਨੂੰ ਫੋਨ, ਜਾਂ ਫੋਨ ਤੁਸੀਂ ਲੈ ਕੇ ਵੀ ਦੇਣਾ, ਬੇਸਿਕ ਫੋਨ ਦਿਓ ਉਹਨੂੰ, ਬਟ ਸਟੇਟਸ ਸਿੰਬਲ ਹੈ ਮੇਰੇ ਬੱਚੇ, ਹੈ ਨਾ, ਇਹ ਚੀਜ਼ਾਂ ਉਹ ਚੱਲਦਾ ਫਿਰ ਬ੍ਰਾਂਡ ਹੈ ਨਾ ਕੀ ਲੈ ਤੋ ਮਤਲਬ ਪਲੱਸ ਟਾਈਮ ਨਹੀਂ ਦੇ ਰਹੇ ਤੁਸੀਂ।
ਹਾਂ ਜੀ ਜੀ ਜੀ। ਹਾਂ, ਬ੍ਰਾਂਡਡ ਚੱਲਦਾ ਅੱਜ ਕੱਲ੍ਹ, ਤੁਹਾਡਾ ਸਟੇਟਸ ਸਿੰਬਲ ਬ੍ਰਾਂਡ ਹੈ। ਹਾਂਜੀ
ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਟਾਈਮ sir, quality time is very very important, ਜੋ ਫੈਮਿਲੀ ਨੂੰ ਦੇਣਾ ਚਾਹੀਦਾ, ਜੋ ਪੇਰੈਂਟਸ ਨੂੰ ਦੇਣਾ ਚਾਹੀਦਾ ਹੈ, ਬਹੁਤ ਜ਼ਰੂਰੀ ਹੈ।
ਹਾਂ, ਸਮਾਂ ਘੱਟ ਗਿਆ। ਹਾਂ, ਤੁਸੀਂ ਖੋਜ ਕਰਤਾ ਹੋ, ਡਾਕਟਰ ਹੋ, ਡਾਕਟਰ ਆਫ ਫਿਲਾਸਫੀ ਯਾਨੀ ਸਮਾਜ ਸ਼ਾਸਤਰ। ਹੁਣ ਇੱਕ ਤੁਸੀਂ ਇੱਕ ਸਿੱਧੇ ਤੌਰ ਤੇ ਸਪੋਟ ਦੱਸੋ, ਦਰਸ਼ਕਾਂ ਨਾਲ ਸਾਂਝਾ ਕਰੋ ਕਿ ਹੁਣ ਇਹ ਸੋਸ਼ਲ ਮੀਡੀਆ ਇੱਕ ਵਿਸ਼ਾ ਹੋਣਾ ਚਾਹੀਦਾ ਕਿ ਨਹੀਂ?
ਹੋਣਾ ਚਾਹੀਦਾ ਸਰ, ਔਰ ਮੈਨੂੰ ਲੱਗਦਾ ਹੈ ਵੀ ਹੈ, ਹੁਣ ਬਹੁਤ ਸਾਰੇ ਕੋਰਸਿਸ 'ਚ ਆ ਰਿਹਾ ਹੈ ਸੋਸ਼ਲ ਮੀਡੀਆ।
ਆ ਰਹੇ ਹਜੇ ਆਏ ਤਾਂ ਨਹੀਂ।
ਯੈਸ ਯੈਸ ਚੀਜ਼ ਆਫਰ ਕਰ ਰਹੀਆਂ ਨੇ।
ਹਾਂ, ਇੱਕ ਮੈਂ ਤੁਹਾਨੂੰ ਹੋਰ ਗੱਲ ਸਾਂਝੀ ਕਰਨਾ ਚਾਹਾਂਗਾ, ਤੁਹਾਡੇ ਸਿਰ ਧਿਆਨ 'ਚ ਹੋਵੇ, ਆਸਟ੍ਰੇਲੀਆ ਨੇ, ਆਸਟ੍ਰੇਲੀਆ ਦੇ ਜਾਂ ਹੋਰ ਕੁਝ ਦੇਸ਼ਾਂ ਨੇ ਇਹਨੂੰ ਬੈਨ ਕਰਤਾ ਪੰਦਰਾਂ ਸਾਲ ਦੀ ਉਮਰ ਤੋਂ ਪਹਿਲਾਂ।
ਹੂੰ ਹੂੰ ਹਾਂਜੀ ਹਾਂਜੀ ਆਸਟ੍ਰੇਲੀਆ ਨੇ ਰੀਸੈਂਟਲੀ ਬੈਨ ਕੀਤਾ।
ਹਾਂ, ਰੀਸੈਂਟਲੀ, ਤੇ ਪੰਦਰਾਂ ਸਾਲ ਤੋਂ ਪਹਿਲਾਂ ਦੇ ਬੱਚਿਆਂ ਨੂੰ ਬੈਨ ਹੈ, ਤੇ ਉਹਦੇ ਲਈ ਦੋਨੇ ਦੋਸ਼ੀ ਮੰਨੇ ਜਾਣਗੇ, ਮਾਂ ਪਿਓ ਵੀ ਤੇ ਦੂਸਰੇ ਵੀ।
ਹਾਂਜੀ ਹਾਂਜੀ ਹੂੰ ਹੂੰ
ਪਰ ਹੁਣ ਮੈਨੂੰ ਲੱਗਦਾ ਕਿ ਜੇ ਸ਼ੁਰੂ ਤੋਂ ਇਸ ਵਿਸ਼ੇ ਦਾ ਗਿਆਨ ਦਿੱਤਾ ਜਾਵੇ, ਜੇ ਇਹਨੂੰ ਸਮਝਣ ਦੀ ਗੱਲ ਦਿੱਤੀ ਜਾਵੇ, ਤਾਂ ਉੱਥੇ ਇਤਨਾ ਜ਼ਿਆਦਾ ਗੱਲ।
ਯੈਸ ਯੈਸ ਹੂੰ ਸਰ ਬਹੁਤ ਅੱਛੀ, ਔਰ ਮੈਂ ਇਹਦੇ ਹੱਕ 'ਚ ਹੈਗੀ ਹਾਂ।
ਤੁਸੀਂ ਇਹ 'ਚ ਹੱਕ 'ਚ ਹੋ?
ਸੋਸ਼ਲ ਮੀਡੀਆ ਨਹੀਂ ਹੋਣਾ ਚਾਹੀਦਾ ਅਪ ਟੂ ਸਰਟਨ ਏਜ।
ਹਾਂ, ਯਾਨੀ ਕਿ ਪਾਠਕ੍ਰਮ ਹੋਵੇ, ਕੋਈ ਪਤਾ ਲੱਗੇ।
Sir, ਅਸੀਂ ਅਪ ਜਿਵੇਂ ਹੁਣ ਤੁਸੀਂ ਵੀ ਇਸ ਫੀਲਡ 'ਚੋਂ, ਸੋਸ਼ਲ ਮੀਡੀਆ ਮੀਡੀਆ ਦੇ ਫੀਲਡ 'ਚ, ਤੁਸੀਂ ਤਾਂ ਹਰ ਮੀਡੀਆ ਨਾਲ you know have been related.
ਹਾਂ ਜੀ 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 ਜੀ
Sir, ਅਸੀਂ ਆਪਣੇ ਬਚਪਨ 'ਚ ਕਿੰਨੀ ਗੇਮਸ ਖੇਡਦੇ ਸੀ, ਫਿਜ਼ੀਕਲ ਐਕਟੀਵਿਟੀ ਕਿੰਨੀ ਜ਼ਿਆਦਾ ਸੀ। ਮੈਂ ਆਪ ਆਪਣੇ ਬੱਚਿਆਂ ਨੂੰ ਦੇਖਦੀ ਹਾਂ, ਮੈਂ ਉਹਨਾਂ ਨੂੰ ਕਹਿੰਦੀ, ਤੁਸੀਂ ਆਪਣੇ ਬਚਪਨ ਦਾ ਕੀ ਯਾਦ ਕਰੋਗੇ?
ਜੀ।
ਅਸੀਂ ਕਿੰਨੀ ਗੇਮਸ ਖੇਲੀਆਂ ਜੋ ਸਾਨੂੰ ਹੁਣ ਵੀ ਯਾਦ ਹੈ। ਅਸੀਂ ਨਿਕਲ ਜਾਂਦੇ ਸੀ ਸ਼ਾਮ ਨੂੰ, ਡਾਂਟ ਪੈਂਦੀ ਸੀ, ਪੇਰੈਂਟਸ ਬੁਲਾਉਂਦੇ ਸੀ ਕਿ ਆ ਜਾਓ, ਮਤਲਬ ਕੁਝ ਸੀਗਾ, ਖੇਲਦੇ ਸੀ, ਬਾਹਰ ਨਿਕਲਦੇ ਸੀ। ਅੱਜ ਕੱਲ ਬੱਚੇ ਕੰਪਿਊਟਰ, ਆਈਪੈਡ ਇਸ 'ਚ ਬੈਠੇ ਨੇ।
ਉਹ ਖੇਡਾਂ ਇਹੋ ਜਿਹੀਆਂ ਸੀ ਜਿਹੜੀਆਂ ਤੁਹਾਡੀ ਜਿਹੜਾ ਤੁਹਾਡਾ ਟੀਮ ਵਰਕ ਪੈਦਾ ਕਰਦੀਆਂ ਸੀ।
ਯੈਸ, ਟੀਮ ਵਰਕ ਹੈ ਸਰ, ਕੋਆਪਰੇਸ਼ਨ ਹੈ, physical health, mental health, everything is affected.
ਤੇ ਜੀ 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 ਜੀ।
ਉਹ ਤਾਂ ਬਹੁਤ ਜ਼ਰੂਰੀ ਹੈ।
ਚਲੋ ਹੁਣ ਆਪਾਂ ਲਾਸਟ ਦੇ ਵਿੱਚ ਇੱਕ ਛੋਟੇ ਛੋਟੇ ਕੁਐਸਚਨ ਕਰਾਂਗੇ, ਉਹ 'ਚ ਤੁਸੀਂ ਹਾਂ ਜਾਂ ਨਾ ਤਾਂ ਨਹੀਂ ਕਹੂੰਗਾ, ਪਰ ਬਰੀਫ ਦੇਣੇ ਆ ਤੁਸੀਂ ਉੱਤਰ।
<laughs> ਜੀ ਜੀ ਜੀ।
ਹੁਣ ਤੁਸੀਂ ਦੱਸੋ ਵੀ ਜਿਹੜੀ ਆਧੁਨਿਕਤਾ
ਹਮ
ਮੰਨੀ ਜਾ ਰਹੀ ਹੈ, ਕੀ ਉਹ ਔਰਤ ਦੇ ਹਵਾਲੇ ਨਾਲ ਉਹ ਸਕਾਰਾਤਮਕ ਜਾ ਰਹੀ ਹੈ, ਪੋਜ਼ਿਟਿਵ ਜਾ ਰਹੀ ਹੈ? ਜੇ ਪੋਜ਼ਿਟਿਵ ਹੈ, ਕਿੰਨੀ ਰੇਸ਼ੋ ਹੈ?
ਸਰ, ਪੋਜ਼ਿਟਿਵ ਜਾ ਰਹੀ ਹੈ, ਬਟ ਵਿੱਚ ਨੈਗੇਟਿਵਿਟੀ ਵੀ ਹੈ।
ਰੇਸ਼ੋ
ਰੇਸ਼ੋ ਐਗਜ਼ੈਕਟਲੀ ਮੈਂ ਨਹੀਂ ਦੱਸ ਸਕਦੀ, ਕਿਉਂਕਿ ਆਧੁਨਿਕਤਾ ਮੀਨਸ ਤੁਹਾਡਾ ਮਾਈਂਡਸੈਟ ਓਪਨ ਹੈ, ਲਿਬਰਲ ਹੋ।
ਪੰਜਾਹ ਪੰਜਾਹ।
ਮਾਡਰਨ ਦਾ ਮਤਲਬ ਹੈ ਕਿ ਤੁਸ ਤੁਹਾਡੀ ਜੋ ਸੋਚ ਹੈ ਉਹ ਸੈਕੂਲਰ ਹੈ, ਓਪਨ ਮਾਈਂਡਡ ਹੋ ਤੁਸੀਂ, ਸੰਕੀਰਨ ਵਿਚਾਰਧਾਰਾ ਨਹੀਂ ਹੈ ਤੁਹਾਡੀ।
ਜੀ ਜੀ
It's not only that you are drinking, you are clubbing, you are, ਇਹ ਆਧੁਨਿਕਤਾ ਨਹੀਂ ਹੈ, ਠੀਕ ਹੈ।
ਜੀ, ਸਮਝ ਗਏ। ਹਾਂ ਹਾਂ
ਆਧੁਨਿਕਤਾ ਹੈ, ਠੀਕ ਹੈ, ਆਪਣਾ ਐਕਸਪ੍ਰੈਸ਼ਨ ਦੇਣ ਦੀ ਤੁਹਾਨੂੰ you have you are capable, ਠੀਕ ਹੈ, ਕੌਨਫੀਡੈਂਸ ਹੈ ਤੁਹਾਡੇ 'ਚ। ਮੇਰੇ ਹਿਸਾਬ ਨਾਲ ਇਹ ਆਧੁਨਿਕਤਾ ਹੈ।
ਜੀ ਜੀ। ਹਾਂ, ਤੁਸੀਂ ਪੋਜ਼ਿਟਿਵ ਪੰਜਾਹ ਪੰਜਾਹ ਕਿ ਰੇਸ਼ੋ 'ਚ ਫਰਕ ਕਰੋਗੇ?
ਨਹੀਂ ਸਰ, ਸੱਠ ਚਾਲੀ ਕਰ ਦੋ।
ਸੱਠ ਚਾਲੀ, ਚਾਲੀ ਯਾਨੀ ਨੈਗੇਟਿਵ।
ਹਾਂ, ਨੈਗੇਟਿਵ ਥੋੜਾ ਜਿਹਾ ਹੈ ਹੀ ਹੈ ਸਰ, ਥੋੜਾ ਜਿਹਾ, ਮਤਲਬ ਜੋ ਇੰਟਰਪ੍ਰੀਟ ਕੀਤਾ ਜਾਂਦਾ ਸਰ।
ਹਾਂ, ਨਹੀਂ, ਸਮਝ ਗਿਆ, ਸਮਝ ਗਿਆ।
ਕੋਈ ਵੀ ਚੀਜ਼ ਮੈਨੂੰ ਲੱਗਦਾ ਬੁਰੀ ਔਰ ਅੱਛੀ ਬੁਰੀ ਨਹੀਂ, ਉਹਨੂੰ ਆਪਾਂ ਕਿੱਦਾਂ ਯੂਜ਼ ਕਰਦੇ, ਸੋਸ਼ਲ ਮੀਡੀਆ ਵੀ।
ਸਮਾਜ ਸ਼ਾਸਤਰ ਦੇ ਵਿੱਚ ਆਈਏ ਤਾਂ ਹੁਣ ਜਿਹੜੇ ਰਿਸ਼ਤਿਆਂ ਦੇ ਵਿੱਚ ਨਿਘਾਰ ਆ ਰਿਹਾ, ਗਿਰਾਵਟ ਆ ਰਹੀ ਹੈ, ਬੱਚੇ ਮਾਸੀ ਨੂੰ ਨਹੀਂ ਸਮਝਦੇ, ਚਾਚੀ ਨੂੰ ਨਹੀਂ ਸਮਝਦੇ, ਤਾਈ ਨੂੰ ਨਹੀਂ ਸਮਝਦੇ, ਤੇ ਦਾਦਾ ਦਾਦੀ ਵਿਚਾਰੇ ਦੇਖਦੇ ਹੁੰਦੇ ਨੇ, ਤੇ ਉਹਦਾ ਕਾਰਨ ਕੀ ਹੈ?
ਹੂੰ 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 ਸਰ, ਉਹਦਾ ਕਾਰਨ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਇੱਕ ਤਾਂ ਵੈਲਿਊ ਸਿਸਟਮ, ਜਿਵੇਂ ਅੱਜ ਕੱਲ੍ਹ ਲੋਕ ਕਹਿੰਦੇ ਬਸ ਮੈਂ ਸਾਡੀ ਫੈਮਿਲੀ, ਮੈਂ, ਹਸਬੈਂਡ, ਬੱਚੇ, that's it. Plus ਕੁਝ ਪੇਰੈਂਟਸ ਵੱਲੋਂ ਵੀ ਮੈਨੂੰ ਲੱਗਦਾ ਉਹਨਾਂ ਦਾ ਵੀ ਰੋਲ ਬਹੁਤ ਇੰਪੋਰਟੈਂਟ ਹੈ। ਜੇ ਤੁਸੀਂ ਆਪ ਹੀ ਆਪਣੇ ਰਿਸ਼ਤੇਦਾਰਾਂ ਨਾਲ ਬੱਚਿਆਂ ਨੂੰ ਵੀ ਇੰਟਰੋਡਿਊਸ ਕਰੋ, ਉਹਨਾਂ ਨਾਲ ਮਿਲਦੇ ਜੁਲਦੇ ਰਹੋ, ਉਹ ਵੀ I think very important.
ਉਹ ਕਿਤੇ ਨਾ ਗੈਰ ਜ਼ਿੰਮੇਵਾਰ ਹੋ ਰਹੇ, ਯਾਨੀ ਕਿ ਇੱਕ ਸਰਲ ਸ਼ਬਦਾਂ 'ਚ ਜੇ ਮੈਂ ਇਹ 'ਚ ਕਹਿਣਾ ਚਾਹਾਂ ਤਾਂ ਕਹਿਣ ਦਾ ਮਤਲਬ ਬੱਚਿਆਂ ਨੂੰ ਉਸ ਰਿਸ਼ਤਿਆਂ ਦਾ ਮਾਹੌਲ ਨਹੀਂ ਮਿਲ ਰਿਹਾ ਜੋ ਰਿਸ਼ਤਿਆਂ ਨੂੰ ਸਮਝ ਸਕਣ।
ਮਾਹੌਲ ਨਹੀਂ ਮਿਲ ਰਿਹਾ। ਯੈਸ ਯੈਸ ਕਿਉਂਕਿ ਤੁਸੀਂ ਐਦਾਂ ਇਹ ਚੀਜ਼ਾਂ ਸਿਖਾਉਣ ਵਾਲੀਆਂ ਨਹੀਂ, ਇਹ ਚੀਜ਼ਾਂ ਇੰਬਾਈਬ ਕਰਨ ਵਾਲੀਆਂ ਨੇ।
ਹੂੰ ਹੂੰ ਜੀ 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 ਜੀ
ਅਸੀਂ ਜੋ ਆਪਣੇ ਘਰਾਂ 'ਚ ਦੇਖਿਆ ਤਾਂ ਨੈਚੁਰਲ ਹੈ ਉਹ ਉਹ ਜਿਹੜੀ ਨਿੱਘਤਾ ਹੈ।
ਜੀ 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 ਹਾਂ, ਲਵ ਮੈਰਿਜ, ਅਰੇਂਜ ਮੈਰਿਜ,
ਹੂੰ ਹੂੰ
ਕਿਹੜੀ ਠੀਕ ਹੈ?
ਸਰ, ਦੋਨੋਂ ਹੀ ਠੀਕ ਹੈ ਅਗਰ ਦੋਨੋਂ ਸਮਝਦਾਰ ਹੈ।
ਲਵ ਮੈਰਿਜ ਦਾ ਸਕਸੈਸ ਰੇਟ ਬਹੁਤ ਘੱਟ ਹੈ
ਸਰ, ਮੈਂ ਫਿਰ ਉਹੀ ਤੁਹਾਨੂੰ ਇਹੀ ਕਵਾਂਗੀ, ਇਹ ਵੀ ਸਬਜੈਕਟਿਵ ਹੈ ਕਿਉਂਕਿ ਇਹ ਡਿਪੈਂਡ ਕਰਦਾ ਦੋਨੋਂ ਇੰਡੀਵਿਜੂਅਲਸ ਤੇ, ਕਿੰਨੇ ਮੈਚੁਰ ਨੇ ਉਹ। ਔਰ ਜਬ ਮੈਰਿਜ ਤੋਂ ਜਾਣ ਤੋਂ ਪਹਿਲਾਂ, ਮਤਲਬ ਜਿਹੜੇ ਲਵ ਮੈਰਿਜ ਦੀ ਤੁਸੀਂ ਗੱਲ ਕਰੋ, ਕਿੰਨਾ ਕੁ ਜਾਣਦੇ ਇੱਕ ਦੂਜੇ ਨੂੰ, ਕਿੰਨੇ ਕੁ ਉਹਨਾਂ 'ਚ ਕਮਿਟਮੈਂਟ ਹੈ ਉਸ ਰਿਸ਼ਤੇ ਨੂੰ ਨਿਭਾਉਣ ਦੀ, it all depends on that.
ਜੀ। ਚਲੋ, ਉਸ ਰਿਸ਼ਤੇ ਨੂੰ ਨਿਭਾਉਣ ਦੀ ਜਾਂ ਰਿਸ਼ਤਿਆਂ ਨੂੰ ਨਿਭਾਉਣ ਦੀ?
ਰਿਸ਼ਤਿਆਂ ਨੂੰ ਨਿਭਾਉਣ ਦੀ, ਰਿਸ਼ਤਿਆਂ ਨੂੰ ਨਿਭਾਉਣ ਦੀ, ਯੈਸ, ਰਿਸ਼ਤਿਆਂ ਨੂੰ ਪਰਿਵਾਰ ਜੁੜਦੇ ਆ, ਬਿਲਕੁਲ ਜੀ।
ਹਾਂ, ਇੱਥੇ ਗੱਲ ਆ ਗਈ, ਇੱਕ ਰਿਸ਼ਤੇ ਦੀ ਗੱਲ ਨਹੀਂ, ਰਿਸ਼ਤਿਆਂ, ਕਿਉਂਕਿ ਤੁਹਾਡੇ ਨੇ ਦੋ ਪਰਿਵਾਰ ਜੁੜਦੇ ਨੇ, ਉੱਥੇ ਕਿਤੇ ਨਾ ਕਿਤੇ ਸਮਝਣ ਦੀ ਲੋੜ ਹੈ। ਤੁਸੀਂ ਪਹਿਲਾਂ ਇਹ ਮੰਨਦੇ ਹੋ ਕਿ ਅਧਿਆਪਕ ਦਾ ਤੇ ਵਿਦਿਆਰਥੀ ਦਾ ਜੋ ਰਿਸ਼ਤਾ ਸੀ, ਜੋ ਮਾਨ ਸਨਮਾਨ ਸੀ, ਉਹ 'ਚ ਗਿਰਾਵਟ ਆਈ ਹੈ?
ਹੂੰ ਆਈ ਹੈ ਸਰ। ਡੈਫ
ਕਾਰਨ
ਸਰ, ਕਾਰਨ ਕਈ ਹੋ ਸਕਦੇ ਹੈ,
ਜਿਵੇਂ ਕਿ ਇੱਕ
ਜਿਵੇਂ ਕਿ ਇੱਕ ਤਾਂ ਘਰੋਂ ਹੀ ਘਰ, ਕਿਉਂਕਿ ਹੁਣ ਤੁਸੀਂ ਇਹ ਦੇਖੋ, ਪਹਿਲਾਂ ਜਦ ਅਸੀਂ ਛੋਟੇ ਹੁੰਦੇ ਸੀ, ਸਾਡੇ ਪੇਰੈਂਟਸ ਕਦੀ ਸਕੂਲ ਜਾਂਦੇ ਸੀ, ਸਾਡੀ ਕੋਈ ਸ਼ਿਕਾਇਤ ਆਈ ਹੈ, ਸਾਡੇ ਪੇਰੈਂਟਸ ਕਹਿੰਦੇ ਸੀ ਹੋਰ ਖਿੱਚ ਕੇ ਰੱਖੋ।
ਜੀ ਜੀ
ਅੱਜ ਕੱਲ੍ਹ ਤੁਸੀਂ ਕਿਸੇ ਬੱਚੇ ਨੂੰ ਕਹਿ ਕੇ ਦੇਖੋ ਕੁਝ, ਪੇਰੈਂਟਸ ਨਾਲ ਹੀ ਲੜਨ ਆ ਜਾਂਦੇ ਸਕੂਲ 'ਚ, ਠੀਕ ਹੈ।
ਜੀ
Teacher has no authority to say anything to a child.
ਜੀ ਜੀ
ਬੱਚਾ ਸਟ੍ਰੈਸ ਮੇਂ ਆ ਗਿਆ, ਬੱਚਾ ਇਹ, ਸੋ ਸ਼ੁਰੂ ਤੋਂ ਹੀ ਅੱਜ ਇਹ ਚੇਂਜ ਆ ਗਿਆ ਇੱਕ ਤਾਂ, ਹੈ ਨਾ, ਇਹ ਇੱਕ ਇਹ ਚੀਜ਼ ਸ਼ੁਰੂ ਹੋ ਗਈ ਹੈ।
ਜੀ ਹਾਂਜੀ,
ਸੈਕੰਡਲੀ, ਕਿਤੇ ਨਾ ਕਿਤੇ ਮੈਨੂੰ ਲੱਗਦਾ ਟੀਚਰਸ ਨੂੰ ਵੀ ਬਹੁਤ ਰਿਸਪੌਂਸਿਬਲੀ ਚੱਲਣ ਦੀ ਲੋੜ ਹੈ। They have to take their duty very sincerely because ਮੈਨੂੰ ਲੱਗਦਾ ਬਹੁਤ ਇੰਪੋਰਟੈਂਟ ਜੌਬ ਹੈ ਸਰ ਸਾਡੀ, ਬਹੁਤ ਰਿਸਪੌਂਸਿਬਲ ਜੌਬ ਹੈ।
ਠੀਕ ਹੈ, ਗੁੱਡ। ਇਹ ਵੱਡੀ ਗੱਲ ਹੈ ਕਿ ਮੈਂ ਪਹਿਲੇ ਅਧਿਆਪਕ ਦੇ ਮੂੰਹ ਚੋਂ ਸੁਣਿਆ
ਕਿਉਂਕਿ ਸਰ ਅਸੀਂ ਆਪਣੇ, ਨਹੀਂ ਨਹੀਂ ਸਰ, ਬੱਚਿਆਂ ਦੀ, ਕਿਉਂਕਿ ਅਸੀਂ ਆਪਣੇ ਟੀਚਰਸ ਤੋਂ ਪੜ੍ਹਿਆ, ਬਹੁਤ ਕੁਝ ਅਸੀਂ ਲਰਨ ਕੀਤਾ, ਉਹ ਕਿਤੇ ਨਾ ਕਿਤੇ ਸਾਡੇ ਅੰਦਰ ਹੈ, ਠੀਕ ਹੈ।
ਜੀ।
ਔਰ ਅਸੀਂ ਅਗਰ ਸਿਰਫ ਬੱਚਿਆਂ ਨੂੰ ਕਿਤਾਬ ਪੜ੍ਹਾਈ, ਸਾਨੂੰ ਚਲੋ ਕੀ ਫਰਕ ਪੈਂਦਾ, ਅਸੀਂ ਆਪਣਾ ਕੰਮ ਕਰ ਲਿਆ, ਦੈਟ ਉੱਥੇ ਖਤਮ ਨਹੀਂ ਹੁੰਦਾ ਸਰ, ਬਹੁਤ ਵੱਡੀ ਰਿਸਪੌਂਸਿਬਿਲਟੀ ਹੈ।
ਹੂੰ ਹੂੰ ਹਾਂ, ਪਹਿਲਾਂ ਸੂਚਨਾ ਬੜੀ ਦੂਰ ਹੁੰਦੀ ਸੀ,
ਜੀ ਜੀ
ਕੀ ਉਹ ਕਾਰਨ ਬਣੇ?
sir, definitely exposure to everything, ਕਲਿੱਕ ਤੇ ਹੈ ਹੁਣ।
ਹਾਂ ਹਾਂ, ਮੈਨੂੰ ਲੱਗਦਾ ਹੁਣ ਤਾਂ ਬੱਚ ਟੀਚਰ ਨੂੰ ਵੀ ਬੱਚੇ ਦੱਸ ਦਿੰਦੇ ਨਹੀਂ ਜੀ ਆਹ।
ਹਾਂ, ਬਿਲਕੁਲ ਬਿਲਕੁਲ ਸਰ, ਗੂਗਲ ਬਾਬਾ ਹੈ। ਮੈਂ ਤੁਹਾਨੂੰ ਦੱਸਿਆ ਨਾ, ਬੱਚਿਆਂ 'ਚ ਨਾਨ ਸੀਰੀਅਸਨੈਸ ਇਸ ਲਈ ਕਲਾਸ 'ਚ ਨਹੀਂ ਵੀ ਗਏ ਕੋਈ ਗੱਲ ਨਹੀਂ, ਐਵਰੀਥਿੰਗ is available.
ਉਹ ਐਟੀਟਿਊਡ ਹੈ ਹੀ ਉਹਨਾਂ 'ਚ, ਨੋ ਡਾਊਟ।
ਯਾਨੀ ਕਿਤੇ ਨਾ ਕਿਤੇ ਤੁਹਾਡਾ ਗਿਆਨ ਦੀ ਦੂਰੀ ਵੀ ਸਨਮਾਨ ਦਾ ਹਿੱਸਾ ਸੀ।
ਸਰ, ਉਹ ਉਸ ਤੇ ਵੀ ਮੈਨੂੰ ਲੱਗਦਾ teacher can play a important role. ਜਿਹੜਾ ਟੀਚਰ ਅੱਛਾ ਪੜ੍ਹਾ ਰਿਹਾ ਕਲਾਸ 'ਚ, ਮਿਹਨਤ ਕਰ ਰਿਹਾ, ਬੱਚੇ ਆਉਂਦੇ ਕਲਾਸ 'ਚ, ਐਸੀ ਗੱਲ ਨਹੀਂ ਹੈ।
ਹਾਂ ਹਾਂ
ਜੋ ਟੀਚਰ ਪੜ੍ਹਾ ਸਕਦਾ ਨਾ ਸਰ, ਉਹ ਕਦੀ ਮੀਡੀਆ, ਸੋਸ਼ਲ ਮੀਡੀਆ ਨਹੀਂ ਪੜ੍ਹਾ ਸਕਦਾ। ਸੋ ਉਹਦੇ ਲਈ ਵੀ ਟੀਚਰ ਨੂੰ ਇਕਵਿਪ ਹੋਣਾ, ਵੈਲ ਇਕਵਿਪ ਹੋਣਾ, ਅਪਗ੍ਰੇਡ ਕਰਨਾ।
ਟੀਚਰ ਨੂੰ ਮੈਨੂੰ ਲੱਗਦਾ ਹੁਣ ਅਪਡੇਟ ਜ਼ਿਆਦਾ ਰਹਿਣਾ ਪਏਗਾ,
Yes, they have to be upgraded, ਤੁਹਾਨੂੰ ਕਰਨੀਆਂ ਪੈਣੀਆਂ।
ਕਿਉਂਕਿ ਚੈਟ ਜੀ ਜੀਪੀਟੀ ਵੀ ਆ ਗਈ ਤੇ ਹੋਰ ਬੜਾ ਕੁਝ ਆ ਗਿਆ।
ਯੈਸ, ਉਹ ਤਾਂ ਚੈਟ ਜੀ
ਹਾਂਜੀ ਹਾਂ, ਦਰਸ਼ਕ ਸਮਝ ਗਏ ਹੋਣੇ ਆ ਕਿ ਜਿਹੜੇ ਵਿਸ਼ੇ ਤੇ ਇੱਕ ਲੰਬੀ ਚਰਚਾ ਕੀਤੀ ਗਈ ਤੇ ਦਰਸ਼ਕਾਂ ਨੇ ਮੈਨੂੰ ਲੱਗਦਾ ਕਿ ਛੋਟੀ ਉਮਰ ਦੇ ਵੱਡੇ ਤੇ ਤੇ ਬੈਲੈਂਸ ਦੇ ਬੰਦਿਆਂ ਨੇ ਸਭ ਕੁਝ ਸਮਝਿਆ ਹੋਣਾ। ਇੱਥੇ ਦੋ ਜ਼ਿੰਮੇਵਾਰ ਥੰਮ ਨੇ, ਮਾਪੇ ਤੇ ਅਧਿਆਪਕ।
ਜੀ।
ਰਿੰਕੂ ਕਾਲੀਆ ਜੀ ਨਾਲ ਜਿਹੜੀ ਗੱਲ ਕੀਤੀ, ਉਹ ਆ ਸਮਾਜ ਸ਼ਾਸਤਰ ਦੇ ਗਿਆਤਾ ਨੇ ਤੇ ਇਹੀ ਪੜ੍ਹਾਉਂਦੇ ਨੇ, ਤੇ ਉਹਨਾਂ ਨੇ ਮੈਨੂੰ ਲੱਗਦਾ ਕਿ ਇਹੋ ਜਿਹੀਆਂ ਗੱਲਾਂ ਆਪਣੇ ਨਾਲ ਸਾਂਝੀਆਂ ਕੀਤੀਆਂ ਨੇ ਜਿਹੜੀਆਂ ਸਾਡੇ ਬੱਚਿਆਂ ਨਾਲ, ਸਾਡੇ ਨਾਲ ਸਿੱਧੀਆਂ ਜੁੜੀਆਂ ਹੋਈਆਂ ਨੇ, ਤੇ ਇਹਨਾਂ ਸਿੱਧੀਆਂ ਜੁੜੀਆਂ ਹੋਈਆਂ ਗੱਲਾਂ ਨੂੰ ਸਮਝਣ ਵਾਸਤੇ ਅਸੀਂ ਤੁਹਾਨੂੰ ਲੈ ਕੇ ਹੋਰ ਸ਼ਖਸੀਅਤਾਂ ਨੂੰ ਦੁਬਾਰਾ ਫਿਰ ਮਿਲਾਉਂਦੇ ਰਵਾਂਗੇ। ਮੈਨੂੰ ਲੱਗਦਾ ਕਿ ਬੱਚਿਆਂ ਨੂੰ ਕੁਝ ਸਮਝਣ ਦੀ, ਮਾਪਿਆਂ ਨੂੰ ਕੁਝ ਜਾਣਨ ਦੀ ਤੇ ਉਸ ਗਿਆਨ ਨੂੰ ਕੁਝ ਮੰਨਣ ਦੇ ਤਰੀਕਿਆਂ ਨੂੰ ਸਮਝਣ ਦੀਆਂ ਗੱਲਾਂ ਹੋਈਆਂ ਨੇ। ਲਗਾਤਾਰ ਅਸੀਂ ਸ਼ਖਸੀਅਤਾਂ ਨੂੰ ਲੈ ਕੇ ਅਸੀਂ ਤੁਹਾਨੂੰ ਮਿਲਦੇ ਰਵਾਂਗੇ। ਹੈਸ਼ਟੈਗ ਜ਼ਿੰਦਗੀ 'ਚ ਫਿਰ ਮਿਲਦੇ ਹਾਂ ਕਿ ਕਿਸੇ ਨਵੀਂ ਸ਼ਖਸੀਅਤ ਨਾਲ।